ਸਮਾਂ ਹੋ ਗਿਆ ਜੀ ਸਵੇਰੇ ਸਵਾ ਪੰਜ ਵਜੇ ਦਾ ਤੇ ਰਾਤ ਆਪਾਂ ਇਹ ਪੈਟਰੋਲ ਪੰਪ ਤੇ ਟੈਂਟ ਲਾਇਆ ਸੀਗਾ। ਉਹ ਸਾਹਮਣੇ ਪੈਟਰੋਲ ਪੰਪ ਆ, ਇੱਥੇ ਥਾਂ ਹੈਗੀ ਸੀ, ਇੱਥੇ ਆਪਾਂ ਟੈਂਟ ਲਾ ਲਿਆ ਸੀ। ਤੇ ਰਾਤ ਸਗੜ ਬਹੁਤ ਪਈ, ਓਸ ਬਹੁਤ ਪਈ, ਐਂ ਲੱਗਦਾ ਜਿਵੇਂ ਮੀਂਹ ਪਿਆ ਹੁੰਦਾ। ਉੱਪਰ ਜਿਹੜਾ ਵਾਟਰਪਰੂਫ ਵਾਲਾ ਕਵਰ ਹੈ ਪੂਰਾ ਗਿੱਲਾ ਹੋਇਆ ਪਿਆ। ਤੇ ਉੱਠਦੇ ਹਾਂ, ਤਿਆਰੀ ਕਰਦੇ ਹਾਂ ਇੱਥੋਂ, ਅੱਜ ਦਾ ਸਫ਼ਰ ਆਪਣਾ ਜਿਹੜਾ ਉਹ ਸ਼ੁਰੂ ਕਰਦੇ ਹਾਂ। ਸਾਹਮਣੇ ਉਹ ਵੱਡਾ ਰੋਡ ਚੱਲਦਾ, ਜੈਪੁਰ ਅਜਮੇਰ ਦਿੱਲੀ ਹਾਈਵੇ ਆ। ਆਪਾਂ ਰਾਤ ਟੈਂਟ ਲਾਇਆ ਸੀਗਾ ਇੱਥੇ, ਆਪਾਂ ਨੂੰ ਸੋਹਣੀ ਜਗ੍ਹਾ ਮਿਲ ਗਈ ਸੀਗੀ ਟੈਂਟ ਲਾਉਣ ਨੂੰ, ਖੁੱਲ੍ਹੀ ਡੁੱਲੀ ਜਗ੍ਹਾ ਸੀਗੀ ਉੱਪਰ ਉੱਚੇ ਪਾਸੇ ਹੈ ਨਾ। ਤੇ ਆਪਾਂ ਸੇਫ ਜੀ ਜਗ੍ਹਾ ਦੇਖ ਕੇ ਟੈਂਟ ਲਾ ਲੈਂਦੇ ਹੁੰਦੇ ਆ ਵੀ ਜਿੱਥੇ ਕੋਈ ਆਵਾਜਾਈ ਨਾ ਹੋਵੇ। ਇੱਧਰ ਆਹ ਪੈਟਰੋਲ ਪੰਪ ਆ, ਪੈਟਰੋਲ ਪੰਪ ਇਹ ਚੌਵੀ ਘੰਟੇ ਹੀ ਚੱਲੀ ਜਾਂਦਾ, ਰਾਤ ਨੂੰ ਸਾਰੀ ਰਾਤ ਇੱਥੇ ਗੱਡੀਆਂ ਖੜੀ ਗਈਆਂ ਆ ਕੇ, ਕਿਉਂਕਿ ਵੱਡਾ ਰੋਡ ਚੱਲਦਾ, ਵੱਡਾ ਹਾਈਵੇ, ਉਸ ਕਰਕੇ। ਤੇ ਤਿਆਰੀ ਬਸ ਹੋ ਗਈ ਤਕਰੀਬਨ ਆਪਣੀ, ਨੌਜਵਾਨ ਤਿਆਰ ਹੋਈ ਜਾਂਦਾ, ਨੌਜਵਾਨ ਪਰਨਾ ਬੰਨ੍ਹ ਰਿਹਾ। ਹਾਂ ਵੀ ਨੌਜਵਾਨਾਂ, ਕਿਵੇਂ ਆ?
ਠੀਕ ਆ ਬਈ।
ਤੇ ਚੱਲਦੇ ਆ, ਸਮਾਨ ਤਕਰੀਬਨ ਇਕੱਠਾ ਕਰ ਲਿਆ, ਥੋੜ੍ਹਾ ਜਿਹਾ ਰਹਿ ਗਿਆ, ਕਰਕੇ ਸਮਾਨ ਇੱਥੋਂ ਜੈਪੁਰ ਵੱਲ ਨੂੰ ਚਾਲੇ ਪਾਉਂਦੇ ਆ। ਰਾਤ ਸਗੜ ਬਹੁਤ ਪਈ, ਓਸ ਬਹੁਤ ਪਈ, ਆਹ ਉੱਪਰਲਾ ਪਾਸਾ ਇਹਦਾ ਜਿਹੜਾ ਉਹ ਗਿੱਲਾ ਹੋਇਆ ਹੋਇਆ ਸੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਤਰੀਕ ਹੈਗੀ ਜੀ ਨੌ ਨਵੰਬਰ ਦੋ ਹਜ਼ਾਰ ਪੱਚੀ ਤੇ ਆਪਾਂ ਘੁੰਮ ਰਹੇ ਹਾਂ ਰਾਜਸਥਾਨ ਸਾਇਕਲ ਦੇ ਉੱਪਰ। ਤੇ ਆਪਾਂ ਹੁਣ ਇਸ ਸਮੇਂ ਜਾ ਰਹੇ ਹਾਂ ਜੀ ਅਜਮੇਰ ਤੋਂ ਰਾਜਸਥਾਨ ਵੱਲ ਨੂੰ। ਰਾਤ ਆਪਾਂ ਇੱਥੇ ਪੈਟਰੋਲ ਪੰਪ ਤੇ ਰੁਕੇ ਸੀਗੇ, ਜਿਵੇਂ ਕੱਲ੍ਹ ਦੀ ਵੀਡੀਓ ਦੇ ਵਿੱਚ ਦਿਖਾਇਆ। ਤੇ ਇੱਥੋਂ ਸਫ਼ਰ ਆਪਾਂ ਸ਼ੁਰੂ ਕਰਨ ਲੱਗੇ ਹਾਂ, ਸਵਾ ਕੁ ਛੇ ਵਜੇ ਦਾ ਸਮਾਂ ਹੋ ਗਿਆ ਤੇ ਤਿਆਰੀਆਂ ਨੌਜਵਾਨਾਂ ਨੇ ਖਿੱਚ ਲਈਆਂ, ਸਾਈਕਲਾਂ ਤੇ ਸਮਾਨ ਲੱਦ ਲਿਆ। ਤੇ ਬਿਆਸੀ ਕਿਲੋਮੀਟਰ ਦਾ ਜਿਹੜਾ ਸਫ਼ਰ ਹੈ, ਬਿਆਸੀ ਕਿਲੋਮੀਟਰ ਇੱਥੋਂ ਜਿਹੜੀ ਜੈਪੁਰ ਦੀ ਦੂਰੀ ਰਹਿ ਗਈ। ਅੱਜ ਦੇ ਸਫ਼ਰ ਦੀ ਆਪਣੀ ਸ਼ੁਰੂਆਤ ਹੋ ਗਈ ਜੀ। ਇਹ ਹਾਈਵੇ ਆ ਜੈਪੁਰ ਦਿੱਲੀ ਹਾਈਵੇ ਨੂੰ ਕਿਹਾ ਜਾਂਦਾ, ਪਿੱਛੋਂ ਅਜਮੇਰ ਤੋਂ ਆਉਂਦਾ, ਅੱਗੇ ਜੈਪੁਰ ਅਤੇ ਦਿੱਲੀ ਨੂੰ ਨਿਕਲ ਜਾਂਦਾ। ਇਹ ਜਿਹੜਾ ਇਹ ਰੋਡ ਆ, ਇਹਦੇ ਟਰੱਕ ਬਹੁਤ ਚੱਲਦੇ ਨੇ, ਆਮ ਆਵਾਜਾਈ ਘੱਟ ਮਿਲੂ, ਟਰੱਕ ਬਹੁਤ ਜ਼ਿਆਦਾ ਮਿਲਣਗੇ। ਖੈਰ ਰੋਡ ਵਧੀਆ, ਚੜ੍ਹਾਈਆਂ ਨਹੀਂ ਹੈਗੀਆਂ, ਪੱਧਰਾ ਰੋਡ ਆ, ਸਫ਼ਰ ਵਧੀਆ ਕੰਪਲੀਟ ਹੁੰਦਾ ਇਹਦੇ ਤੇ। ਤੇ ਹਾਲੇ ਸੂਰਜ ਚੜ੍ਹਿਆ ਨਹੀਂ, ਸਵੇਰੇ ਜਿੰਨੀ ਜਲਦੀ ਸਫ਼ਰ ਸ਼ੁਰੂ ਹੋਵੇ ਉਨਾ ਬੰਦਾ ਦਿਨ ਦੇ ਵਿੱਚ ਸੁਖਾਲਾ ਰਹਿੰਦਾ, ਸੌਖਾ ਰਹਿੰਦਾ, ਨਹੀਂ ਦਿਨੇ ਧੁੱਪ ਹੋ ਜਾਂਦੀ ਆ, ਫੇਰ ਸਫ਼ਰ ਨਹੀਂ ਨਿਕਲਦਾ। ਤਿੰਨ ਚਾਰ ਕਿਲੋਮੀਟਰ ਦਾ ਸਫ਼ਰ ਕੱਢ ਕੇ ਨੌਜਵਾਨ ਚਾਹ ਪੀਣ ਲੱਗੇ ਨੇ ਤੇ ਰਾਜਸਥਾਨ ਦੇ ਵਿੱਚ ਜ਼ਿਆਦਾ ਚਾਹ ਕੁੱਲ੍ਹੜ 'ਚ ਪਾ ਕੇ ਦਿੰਦੇ ਨੇ, ਬਾਕੀ ਆਪਦੀ ਮਰਜ਼ੀ ਹੁੰਦੀ ਹੈ, ਕੁੱਲ੍ਹੜ 'ਚ ਪਾਉਣੀ ਇਹ 'ਚ ਪਾ ਲਓ, ਜੇ ਡਿਸਪੋਜ਼ਲ 'ਚ ਪੀਣੀ ਹੈ ਡਿਸਪੋਜ਼ਲ 'ਚ ਪੀ ਲਓ। ਤੇ ਜ਼ਿਆਦਾ ਚੰਗੀ ਗੱਲ ਹੋਵੇ ਹੁੰਦੀ ਆ ਵੀ ਜੇ ਇਹੋ ਜਿਹੇ ਭਾਂਡੇ 'ਚ ਚਾਹ ਪੀਤੀ ਜਾਵੇ, ਤੇ ਆ ਡਿਸਪੋਜ਼ਲ ਖਰਾਬ ਕਰਦੇ ਨੇ। ਤੇ ਆਹ ਨਾਲ ਲਈ ਸੀ ਬਿਸਕੁਟ, ਬਿਸਕੁਟ ਖਾ ਕੇ ਚਾਹ ਪੀ ਕੇ ਅੱਗੇ ਨੂੰ ਸਫ਼ਰ ਜਿਹੜਾ ਆਪਣਾ ਉਹ ਸ਼ੁਰੂ ਕਰਾਂਗੇ ਆਪਾਂ। ਹਾਂ ਵੀ ਨੌਜਵਾਨਾਂ, ਰਾਤ ਨੀਂਦ ਵਧੀਆ ਆ ਗਈ ਸੀ?
ਹਾਂ ਹਾਂ।
ਤੇ ਪਹਿਲਾਂ ਤਾਂ ਖੜਕਾ ਜਿਹਾ ਹੋਈ ਗਿਆ, ਰੋਡ ਚੱਲਦਾ ਸੀ, ਬਾਅਦ ਚੋਂ ਨਹੀਂ ਪਤਾ ਲੱਗਿਆ ਕੁਛ। ਹਾਂ, ਇਹ ਬਾਈ ਹੋਣੀ ਮਿਲੇ ਨੇ ਆਪਾਂ ਨੂੰ, ਆਪਾਂ ਇੱਥੇ ਢਾਬੇ ਤੇ ਚਾਹ ਪੀਣ ਲੱਗੇ ਸੀ। ਕਹਾਂ ਆਪ ਪੁਸ਼ਕਰ ਕੇ ਰਹਿਣੇ ਵਾਲੇ ਹੋ? ਬਾਈ ਹੋਣੀ ਪੁਸ਼ਕਰ ਦੇ ਰਹਿਣ ਵਾਲੇ ਨੇ। ਬਾਈ ਕਹਿੰਦੇ ਕਿੱਧਰ ਜਾ ਰਹੇ ਹੋ? ਬਗਰੂ, ਠੀਕ ਹੈ। ਆਹ ਬਾਈ ਹੋਣੀਆਂ ਦੀ ਗੱਡੀ ਹੈ, ਇਹ ਗੱਡੀ ਬਾਈ ਹੋਣੀ ਚਲਾਉਂਦੇ ਨੇ। ਬਾਈ ਕਹਿੰਦੇ ਅਸੀਂ ਪੰਜਾਬ ਬਹੁਤ ਵਾਰ ਗਏ ਆ ਫਿਰੋਜ਼ਪੁਰ ਏਰੀਆ ਦੇ ਵਿੱਚ। ਤੇ ਆਹ ਢਾਬਾ ਸੀ ਰਾਧਾ ਰਾਣੀ ਰਸੋਈ ਦਾਲ ਬਾਟੀ ਚੂਰਮਾ, ਇਹ ਢਾਬਾ ਸੀ ਇੱਥੇ। ਦਾਲ ਬਾਟੀ ਚੂਰਮਾ ਇਹੋ ਜਿਹੀਆਂ ਚੀਜ਼ਾਂ ਇੱਥੇ ਬਹੁਤ ਮਸ਼ਹੂਰ ਨੇ ਰਾਜਸਥਾਨ 'ਚ। ਨੋਨੇ ਨਾਲ ਗੱਲਬਾਤ ਕਰ ਰਹੇ ਨੇ, ਸਾਰੀ ਜਾਣਕਾਰੀ ਲੈ ਰਹੇ ਨੇ, ਸਾਇਕਲ ਬਾਰੇ ਪੁੱਛ ਰਹੇ ਨੇ ਬਾਈ ਕਿੰਨੇ ਦਾ ਸਾਇਕਲ ਆ, ਕਿਵੇਂ ਇਹਦੇ ਗੇਅਰ ਪੈਂਦੇ ਨੇ। ਜੈਪੁਰ ਦੀ ਦੂਰੀ ਰਹਿ ਗਈ ਜੀ ਬਹੱਤਰ ਕਿਲੋਮੀਟਰ, ਤੇ ਜਿੱਥੋਂ ਆਪਾਂ ਚੱਲੇ ਸੀ ਉੱਥੋਂ ਜੈਪੁਰ ਦੀ ਦੂਰੀ ਬਿਆਸੀ ਕਿਲੋਮੀਟਰ ਸੀ, ਤੇ ਦਸ ਕਿਲੋਮੀਟਰ ਦਾ ਆਪਾਂ ਸਫ਼ਰ ਜਿਹੜਾ ਉਹ ਤੈਅ ਕਰ ਲਿਆ। ਤੇ ਸਾਹਮਣੇ ਸੂਰਜ ਵੀ ਚੜ੍ਹਿਆ ਆ, ਬਹੁਤ ਸੋਹਣਾ ਨਜ਼ਾਰਾ ਚੜ੍ਹਦੇ ਸੂਰਜ ਦਾ। ਜਿਹੜੀ ਥਾਂ ਤੇ ਬਈ ਆਪਾਂ ਹੁਣ ਖੜ੍ਹੇ ਆ, ਇਹ ਜਿਹੜੀ ਥਾਂ ਸਾਰੀ ਇਹ ਜੈਪੁਰ ਜ਼ਿਲ੍ਹੇ ਦੇ ਵਿੱਚ ਆ, ਤੇ ਇਹਨੂੰ ਤਹਿਸੀਲ ਪੈਂਦੀ ਆ ਡੂਡੂ। ਡੂਡੂ ਆਪਾਂ ਨੂੰ ਅੱਗੇ ਜਿਹੜਾ ਉਹ ਜਾ ਕੇ ਸ਼ਹਿਰ ਆਊ ਡੀ ਯੂ ਡੀ ਯੂ ਇਹ ਨਾਮ ਦਾ ਜਿਹੜਾ ਸ਼ਹਿਰ ਆਊ, ਉਹ ਇੱਥੋਂ ਦੀ ਤਹਿਸੀਲ ਹੈ, ਤੇ ਜ਼ਿਲ੍ਹਾ ਜੈਪੁਰ ਸਟਾਰਟ ਹੋ ਗਿਆ। ਤੇ ਬਹੁਤ ਵੱਡੇ ਵੱਡੇ ਜ਼ਿਲ੍ਹੇ ਨੇ ਰਾਜਸਥਾਨ ਦੇ, ਕਿਉਂਕਿ ਏਰੀਆ ਬਹੁਤ ਆ ਰਾਜਸਥਾਨ ਕੋਲੇ, ਹਨਾ, ਵਸੋਂ ਘੱਟ ਹੈ ਤੇ ਖਾਲੀ ਏਰੀਆ ਬਹੁਤ ਜ਼ਿਆਦਾ। ਇੱਧਰ ਨਾਲ ਨਾਲ ਸਾਰੀ ਆਹ ਖੇਤੀਬਾੜੀ ਹੈ, ਤੇ ਇੱਧਰ ਪਿੱਛੇ ਜਿਹੜੀਆਂ ਜਿਵੇਂ ਸਾਰੇ ਖੇਤ ਨੇ, ਇੱਥੇ ਫਸਲਾਂ ਹੁੰਦੀਆਂ ਨੇ, ਸਰ੍ਹੋਂ ਹੋ ਗਈ, ਛੋਲੇ ਹੋ ਗਏ, ਐਵੇਂ ਦੀ ਜਿਹੜੀ ਫਸਲਬਾੜੀ ਇੱਥੇ ਹੁੰਦੀ ਆ। ਦੋ ਮਿੰਟ ਇੱਥੇ ਬ੍ਰੇਕ ਲੈਣ ਦੀ ਰੋਕੇ ਸੀਗੇ। ਤੇ ਜਿਹੜਾ ਵੱਡਾ ਹਾਈਵੇ ਆ ਨਾ, ਇੱਧਰਲੀ ਸਾਈਡ ਸਾਰੇ ਪਿੰਡ ਨੇ, ਪਿੰਡਾਂ ਨੂੰ ਸੜਕਾਂ ਜਾਂਦੀਆਂ ਨੇ। ਜਿਵੇਂ ਅੱਗੇ ਇੱਕ ਪਿੰਡ ਆਊਗਾ, ਉਹਦਾ ਨਾਮ ਆ ਦਾਂਤਰੀ ਤੇ ਪੜੌਸਲੀ, ਇਹੋ ਜਿਹੇ ਜਿਹੜੇ ਉਹ ਪਿੰਡ ਨੇ। ਇਹ ਸਾਰਾ ਜਿਹੜਾ ਏਰੀਆ ਇਹ ਖੇਤੀਬਾੜੀ ਵਾਲਾ ਹਨਾ। ਤੇ ਜਿਵੇਂ ਆਪਾਂ ਪਿਛਲੇ ਦਿਨਾਂ ਦੇ ਵਿੱਚ ਸਫ਼ਰ ਕੀਤਾ ਸੀ, ਉੱਥੇ ਟਿੱਬੇ ਸੀ, ਇੱਥੇ ਜਿਹੜੇ ਖੇਤ ਨੇ ਪੱਧਰੇ ਨੇ, ਤੇ ਇਹ ਟਿੱਬੇ ਨਹੀਂ ਹੈਗੇ, ਪੱਧਰੇ ਖੇਤ ਨੇ। ਬਾਕੀ ਜੇ ਕਿਤੇ ਆਪਾਂ ਨੂੰ ਫਸਲਬਾੜੀ ਮਿਲੀ ਜਾਂ ਕੋਈ ਕਿਸਾਨ ਮਿਲਿਆ ਖੇਤ ਦੇ ਵਿੱਚ, ਤਾਂ ਉਹਨਾਂ ਤੋਂ ਜਾਣਕਾਰੀ ਵੀ ਲਵਾਂਗੇ ਵੀ ਜੈਪੁਰ ਜ਼ਿਲ੍ਹੇ ਦੇ ਵਿੱਚ ਕੀ ਖੇਤੀਬਾੜੀ ਹੁੰਦੀ ਆ ਹਨਾ, ਕਿਹੜੀ ਫਸਲ ਆ। ਸਾਹਮਣੇ ਕਿਤੇ ਕਿਤੇ ਉੱਚੀ ਪਹਾੜੀ ਵੀ ਆ, ਉਹ ਇੱਕ ਕਿਲੋਮੀਟਰ ਤੇ ਇੱਕ ਪਹਾੜੀ ਦਿਖਦੀ ਆ, ਉਹਦੇ ਉੱਪਰ ਇੱਕ ਮੰਦਿਰ ਬਣਿਆ ਹੋਇਆ। ਤੇ ਇਹ ਸਟੇਟਾਂ 'ਚ ਹਿਮਾਚਲ, ਰਾਜਸਥਾਨ ਜਾਂ ਬਾਹਰਲੀਆਂ ਸਟੇਟਾਂ 'ਚ ਗੱਲ ਕਰੀਏ ਆਪਾਂ, ਜਿੱਥੇ ਉੱਚੀ ਪਹਾੜੀ ਹੁੰਦੀ ਉਹਦੇ ਤੇ ਮੰਦਿਰ ਜ਼ਰੂਰ ਹੁੰਦਾ, ਉੱਪਰ ਮੰਦਿਰ ਬਣਿਆ ਹੁੰਦਾ ਐਨ ਟੀ ਸੀ ਤੇ। ਤੇ ਚਿੱਟੀ ਪੱਟੀ ਦੇ ਇੱਧਰ ਇੱਧਰ ਬੰਦਾ ਸਫ਼ਰ ਕਰੀ ਜਾਵੇ, ਵਧੀਆ ਰਹਿੰਦਾ। ਪਿਛਲੀ ਜਿਹੜੀ ਆਵਾਜਾਈ ਹੈ ਤੇ ਉਹਨੂੰ ਨਹੀਂ ਹੈਰਾਨ ਕਰਦਾ ਨਾਲੇ, ਕਿਉਂਕਿ ਪਿੱਛੋਂ ਗੱਡੀਆਂ ਟਰੱਕ ਤੇਜ਼ ਆਉਂਦੇ ਹੁੰਦੇ ਆ। ਸਾਹਮਣੇ ਇੱਕ ਖੇਤ ਆ, ਖੇਤ ਦੇ ਵਿੱਚ ਵੱਡੇ ਵੱਡੇ ਭਰੇ ਬੰਨੇ ਹੋਏ ਨੇ, ਜਿਵੇਂ ਨਰਮੇ ਦੀਆਂ ਛੱਡੀਆਂ ਦੇ ਭਰੇ ਬੰਨ੍ਹਦੇ ਨੇ ਨਾ, ਉਸ ਤਰ੍ਹਾਂ ਨੇ। ਪਤਾ ਨਹੀਂ ਹੁਣ ਇਹ ਖੈਰ ਕਿਹੜੀ ਫਸਲ ਦਾ। ਤੇ ਇਹਨਾਂ ਨੇ ਇੱਥੇ ਕਣਕ ਵੀ ਜਿਹੜੀ ਬੀਜੀ ਹੋਈ ਆ, ਥੋੜ੍ਹੀ ਥੋੜ੍ਹੀ ਕਣਕ ਨਿਕਲ ਆਈ।
ਤੇ ਆ ਭਰੇ ਬੰਨੇ ਹੋਏ ਨੇ, ਬਹੁਤ ਵੱਡੇ ਵੱਡੇ ਭਰੇ ਨੇ, ਤੇ ਇੱਧਰ ਪਿੱਛੇ ਤੱਕ ਸਾਰੇ ਖੇਤ 'ਚ ਭਰੇ ਬੰਨੇ ਹੋਏ ਨੇ, ਤੇ ਉਹ ਵੀ ਗਲੇ ਜੇ ਪਏ ਨੇ ਇਹ, ਜਿਵੇਂ ਕਾਫੀ ਟਾਈਮ ਤੋਂ ਪਏ ਹੁੰਦੇ ਨੇ। ਤੇ ਖੇਤ ਦੇ ਵਿੱਚ ਜਿਹੜੀ ਉਹ ਕਣਕ ਦੀ ਬਿਜਾਈ ਕੀਤੀ ਹੋਈ ਆ। ਕਿਤੇ ਕਿਤੇ ਖੇਤੀਬਾੜੀ ਵੀ ਕਾਫੀ ਹੈ ਇਸ ਏਰੀਆ ਦੇ ਵਿੱਚ ਤੇ ਇੰਡਸਟਰੀ ਵੀ ਕਾਫੀ ਹੈ। ਜਿਵੇਂ ਆਪਾਂ ਪਿਛਲੇ ਦਿਨਾਂ ਦੇ ਵਿੱਚ ਸਫ਼ਰ ਕੀਤਾ ਸੀਗਾ ਟਿੱਬਿਆਂ ਦੇ ਵਿੱਚ ਹਨਾ, ਉਹ ਸਿਰਸੇ ਤੋਂ ਆਪਾਂ ਐਂਟਰ ਹੋਏ ਸੀਗੇ ਸਾਵਾ ਸਾਹਿਬ, ਨੌਹਰ, ਚੁਰੂ। ਤੇ ਇਹ ਜਿਹੜਾ ਇਹ ਇਲਾਕਾ ਡੂਡੂ ਵਾਲਾ ਇਲਾਕਾ, ਇਹ ਐਂ ਲੱਗਦਾ ਵੀ ਜਿਵੇਂ ਆਪਣਾ ਜਿਹੜਾ ਏਰੀਆ ਹਰਿਆਣੇ ਵਾਲਾ ਉਸ ਏਰੀਆ, ਉਹ ਮਤਲਬ ਉਹਦੇ ਵਰਗਾ ਟੱਚ ਆ। ਬਾਕੀ ਰੋਡ ਅੱਗੇ ਹਰਿਆਣਾ ਦਿੱਲੀ ਨੂੰ ਕਨੈਕਟ ਹੁੰਦਾ। ਤੇ ਚੱਲਦੇ ਹਾਂ, ਸਫ਼ਰ ਅੱਗੇ ਦਾ ਸ਼ੁਰੂ ਕਰਦੇ ਹਾਂ। ਸਮਾਂ ਪੌਣੇ ਅੱਠ ਵਜੇ ਦਾ ਹੋ ਗਿਆ। ਆਪਾਂ ਪਹੁੰਚ ਗਏ ਜੀ ਸ਼ਹਿਰ ਡੂਡੂ। ਡੂਡੂ ਸ਼ਹਿਰ ਦੀ ਇੱਥੋਂ ਸ਼ੁਰੂਆਤ ਹੋ ਜਾਂਦੀ ਆ। ਜਿਹੜਾ ਇਹ ਡੂਡੂ ਆ, ਇਹ ਤਹਿਸੀਲ ਹੈ ਜੈਪੁਰ ਜ਼ਿਲ੍ਹੇ ਦੀ, ਜ਼ਿਲ੍ਹਾ ਜੈਪੁਰ, ਤਹਿਸੀਲ ਡੂਡੂ। ਤੇ ਡੂਡੂ ਕਾਫੀ ਵੱਡਾ ਸ਼ਹਿਰ ਆ, ਇਹ ਹੁਣ ਕ੍ਰਾਸ ਕਰਾਂਗੇ। ਤੇ ਰਾਸਤੇ ਦੇ ਵਿੱਚ ਆਪਾਂ ਨੂੰ ਇੱਕ ਹੋਰ ਜਗ੍ਹਾ ਆਊ ਸਵਾਰਦਾ ਨਾਮ ਦੀ। ਸਵਾਰਦਾ ਦੇ ਵਿੱਚ ਇਤਿਹਾਸਿਕ ਗੁਰਦੁਆਰਾ ਸਾਹਿਬ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਤੇ ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ, ਸਵਾਰਦਾ ਹਨਾ, ਉਹ ਸਥਾਨ ਦੇ ਆਪਾਂ ਦਰਸ਼ਨ ਕਰਦੇ ਹੋਏ ਜਾਵਾਂਗੇ। ਇਸ ਮੇਨ ਹਾਈਵੇ ਤੇ ਹੀ ਉਹ ਗੁਰਦੁਆਰਾ ਸਾਹਿਬ ਆਉਣਗੇ। ਪਤਾ ਨਹੀਂ ਹੁਣ ਖੈਰ ਜਾ ਕੇ ਪਤਾ ਲੱਗੂ ਵੀ ਸਵਾਰ ਦਾ ਪਿੰਡ ਆ ਜਾਂ ਕਸਬਾ ਜਾਂ ਸ਼ਹਿਰ ਇੱਥੋਂ ਦਾ ਹਨਾ। ਆਪਾਂ ਹੁਣ ਸ਼ਹਿਰ ਡੂਡੂ ਦੀ ਮਾਰਕੀਟ ਕ੍ਰਾਸ ਕਰ ਰਹੇ ਹਾਂ, ਤੇ ਜਿਵੇਂ ਆਪਾਂ ਦੱਸਿਆ ਸੀ ਵੀ ਇੱਥੋਂ ਦੀ ਤਹਿਸੀਲ ਹੈ, ਕਾਫੀ ਵੱਡਾ ਬਾਜ਼ਾਰ ਹੈ ਇੱਥੇ। ਖੈਰ ਹਾਈਵੇਆਂ ਤੇ ਤਾਂ ਢਾਬੇ ਹੀ ਹੁੰਦੇ ਨੇ, ਸ਼ਹਿਰ ਦਾ ਜਿਹੜਾ ਮੇਨ ਬਾਜ਼ਾਰ ਹੁੰਦਾ ਉਹ ਅੰਦਰ ਹੁੰਦਾ। ਤੇ ਆਮ ਆਪਣੇ ਪੰਜਾਬ ਦੇ ਸ਼ਹਿਰਾਂ ਵਰਗਾ ਵੀ ਸ਼ਹਿਰ ਹੈ, ਦੁਕਾਨਾਂ, ਰੋਜ਼ਾਨਾ ਵਰਤੋਂ ਵਾਲਾ ਸਮਾਨ, ਤੇ ਇਹ ਸ਼ਹਿਰਾਂ ਦੇ ਵਿੱਚ ਉਹੀ ਕੁਝ ਹੁੰਦਾ। ਦੇਖਣ ਨੂੰ ਮੇਨ ਜਗ੍ਹਾ ਹੁੰਦੀਆਂ ਨੇ ਜਿਵੇਂ ਜੈਪੁਰ ਹਨਾ, ਇਹੋ ਜਿਹੇ ਸ਼ਹਿਰ ਹੋ ਗਏ। ਤੇ ਖੈਰ ਸਫ਼ਰ ਦਾ ਨਜ਼ਾਰਾ ਹੁੰਦਾ ਤੇ ਮੰਜ਼ਿਲ ਦਾ ਨਜ਼ਾਰਾ ਕਹਿੰਦੇ ਘੱਟ ਹੁੰਦਾ, ਜਿਹੜਾ ਸਫ਼ਰ ਦਾ ਨਜ਼ਾਰਾ ਹੁੰਦਾ, ਆਪਾਂ ਲੋਕਾਂ ਨੂੰ ਮਿਲਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ, ਥਾਵਾਂ ਰਾਹ ਦੀਆਂ ਦੇਖਦੇ ਹਾਂ ਵੀ ਰਾਸਤੇ 'ਚ ਕੀ ਕੀ ਆ। ਗੱਡੀਆਂ, ਟ੍ਰੇਨ, ਮੋਟਰਸਾਈਕਲ ਤੇ ਬੰਦਾ ਤੇਜ਼ ਲੰਘ ਜਾਂਦਾ। ਅਸੀਂ ਇਹ ਨੌ ਦਸ ਦਿਨਾਂ ਦੇ ਸਫ਼ਰ ਦੇ ਵਿੱਚ ਬਹੁਤ ਬੰਦਿਆਂ ਨੂੰ ਮਿਲੇ ਹਨਾ, ਬਹੁਤ ਨਵੇਂ ਮਿੱਤਰ ਬਣੇ, ਜਾਣਕਾਰੀ ਮਿਲੀ। ਅੱਗੇ ਜ਼ਿੰਦਗੀ ਦੇ ਵਿੱਚ ਬੰਦੇ ਨੇ ਕਿਵੇਂ ਜ਼ਿੰਦਗੀ ਜਿਉਣੀ ਆ, ਸਫ਼ਰਾਂ ਤੋਂ ਬੰਦਾ ਉਹ ਕੁਝ ਸਿੱਖਦਾ। ਸਾਹਮਣੇ ਇੱਕ ਬਾਈ ਮੋਟਰਸਾਈਕਲ ਵਾਲਾ ਖੜਾ ਰਾਈਡਰ, ਇਹ ਸਵੇਰੇ ਵੀ ਸਾਨੂੰ ਕਈ ਮਿਲੇ ਨੇ, ਯੂਪੀ ਨੰਬਰ ਮੋਟਰਸਾਈਕਲ ਹੈ, ਇਹ ਵੀ ਖੈਰ ਜੈਪੁਰ ਨੂੰ ਹੀ ਜਾਂਦੇ ਹੋਣਗੇ। ਹਰੇਕ ਦਾ ਆਪੋ ਆਪਣਾ ਸ਼ੌਂਕ ਆ, ਕਿਸੇ ਦਾ ਮੋਟਰਸਾਈਕਲ ਤੇ, ਕਿਸੇ ਦਾ ਸਾਇਕਲ ਤੇ, ਕਿਸੇ ਦਾ ਗੱਡੀ 'ਚ ਹੈ ਨਾ। ਹਰੇਕ ਬਾਈ ਘੁੰਮਣ ਦਾ ਅਲੱਗ-ਅਲੱਗ ਤਰੀਕਾ। ਮੋਟਰਸਾਈਕਲ ਤੇ ਬੰਦਾ ਹੋਰ ਤਰੀਕੇ ਨਾਲ ਸਫ਼ਰ ਦੇਖਦਾ, ਸਾਇਕਲ ਤੇ ਹੋਰ ਤਰੀਕੇ ਨਾਲ ਦੇਖਦਾ। ਸਾਇਕਲ ਤੇ ਆਇਆ ਵੀ ਬੰਦਾ ਜ਼ਿਆਦਾ ਬਰੀਕੀ 'ਚ ਘੁੰਮਦਾ। ਤੇ ਮੂਹਰੇ ਟਰੱਕ ਨੇ ਠਾਲਦਾ ਕਰਦਾ, ਇਹ ਆਪਣੇ ਲਾਊ ਅੱਜ ਫ੍ਰੀ ਦਾ ਪਾਊਡਰ। ਪੰਪਾਂ ਦੇ ਕੋਲੇ ਕੋਲੇ ਮਿੱਟੀ ਬਹੁਤ ਹੁੰਦੀ ਆ, ਅੱਜ ਲਾਤਾ ਇਹਨੇ ਪੌਂਡਸ ਵਾਲਾ ਪਾਊਡਰ ਆਪਣੇ।
ਇੱਧਰ ਇੱਕ ਮਾਤਾ ਜੀ ਹੋਣੀ ਆਪਦੀਆਂ ਮੱਝਾਂ ਚਾਰ ਰਹੇ ਨੇ। ਖਾਸੇ ਦਿਨਾਂ ਬਾਅਦ ਮੈਨੂੰ ਮੈਸਾਂ ਦਿਖੀਆਂ ਨੇ ਤੇ ਮਾਤਾ ਜੀ ਮੱਝਾਂ ਚਾਰਦੇ ਆਉਂਦੇ ਨੇ। ਹੱਥ 'ਚ ਕੇਨੀ ਹੈ ਤੇ ਲਿਫਾਫੇ ਦੇ ਵਿੱਚ ਦੋ ਪ੍ਰਸ਼ਾਦੇ ਬੰਨੇ ਹੋਏ ਨੇ, ਸ਼ਾਇਦ ਆਪਦੇ ਖੇਤ ਨੂੰ ਜਾਂਦੇ ਹੋਣਗੇ ਇਹ। ਤੇ ਸਬਰ ਵਾਲੀ ਜ਼ਿੰਦਗੀ ਜਿਉਂਦੇ ਨੇ ਇਹ, ਐਨ ਬਿਲਕੁਲ ਹੌਲੀ ਹੌਲੀ ਜਾ ਰਹੇ ਨੇ। ਸਾਹਮਣੇ ਬੋਰਡ ਆ ਗਿਆ ਜੀ, ਬੋਰਡ ਤੇ ਲਿਖਿਆ ਹੋਇਆ ਸਾਵਰਦਾ, ਤੇ ਇੱਥੋਂ ਆਪਾਂ ਹੁਣ ਜਾਵਾਂਗੇ ਸਾਵਰਦਾ। ਸਾਵਰਦਾ ਨਾਮ ਦੀ ਜਿਹੜੀ ਜਗ੍ਹਾ, ਉੱਥੇ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਪਾਤਸ਼ਾਹੀ ਦਸਵੀਂ। ਤੇ ਇੱਥੇ ਆਪਾਂ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹੋਏ ਫੇਰ ਜੈਪੁਰ ਨੂੰ ਜਾਵਾਂਗੇ। ਜੈਪੁਰ ਨੂੰ ਰੋਡ ਇੱਥੋਂ ਸਿੱਧਾ ਲੰਘ ਜਾਣਾ ਤੇ ਆਪਾਂ ਇੱਥੋਂ ਜਿਹੜਾ ਉਹ ਖੱਬੇ ਹੱਥ ਨੂੰ ਹੋ ਜਾਂਗੇ। ਦੋ ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਸਾਹਿਬ ਨੇ। ਇਹ ਜਿਹੜਾ ਰੋਡ ਆ ਸਾਰਾ ਨਾ, ਇਹ ਜਦੋਂ ਗੁਰੂ ਸਾਹਿਬ ਇੱਥੋਂ ਦੱਖਣ ਨੂੰ ਗਏ ਨੇ ਹਜੂਰ ਸਾਹਿਬ ਨੂੰ, ਤੇ ਉਹ ਮਤਲਬ ਜਿਹੜੇ ਸਥਾਨ ਰਸਤੇ ਦੇ ਵਿੱਚ ਆਉਂਦੇ ਨੇ ਉਹ ਸਾਰੇ ਇਤਿਹਾਸਿਕ ਸਥਾਨ ਨੇ ਜਦੋਂ ਗੁਰੂ ਸਾਹਿਬ ਰੁਕਦੇ ਗਏ ਨੇ। ਤੇ ਕਾਫੀ ਲੰਬਾ ਜਿਹੜਾ ਉਹ ਪੈਂਡਾ ਸੀਗਾ ਗੁਰੂ ਸਾਹਿਬ ਦਾ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਆਨੰਦਪੁਰ ਸਾਹਿਬ ਤੋਂ ਲੈ ਕੇ ਹਜੂਰ ਸਾਹਿਬ ਤੱਕ। ਇਹਨੂੰ ਸਾਰਾ ਗੁਰੂ ਗੋਬਿੰਦ ਸਿੰਘ ਮਾਰਗ ਕਿਹਾ ਜਾਂਦਾ। ਤੇ ਆਪਣੇ ਨਾਲ ਦਾ ਨੌਜਵਾਨ ਬੈਠਾ ਇੱਥੇ ਉਡੀਕ ਦੇ ਵਿੱਚ, ਮੈਂ ਥੋੜਾ ਜਿਹਾ ਪਿੱਛੇ ਬੋਰਡ ਦੇ ਕੋਲ ਖੜ ਗਿਆ ਸੀ ਤੇ ਨੌਜਵਾਨ ਆਰਾਮ ਲੈਣ ਲੱਗਿਆ ਹੋਇਆ। ਅਸੀਂ ਰੁਕਦੇ ਰੁਕਦੇ ਜਾਂਦੇ ਹੁੰਦੇ ਆ, ਕੋਈ ਕਾਹਲ ਨਹੀਂ ਕਰਦੇ ਹੁੰਦੇ। ਹਾਂਜੀ ਬਾਈ, ਗੁਰਦੁਆਰਾ ਸਾਹਿਬ ਨੇੜੇ ਆ ਗਏ ਬਾਈ, ਇੱਕ ਡੇਢ ਕਿਲੋਮੀਟਰ। ਧੁੱਪ ਲੈ ਰਹੇ ਹੋ? ਸਵੇਰੇ ਅਸੀਂ ਸਾਜਰੇ ਦੇ ਚੱਲੇ ਹੋਏ ਆ, ਠੰਡਾ ਮੌਸਮ ਸੀ, ਹੁਣ ਧੁੱਪੇ ਖੜ ਕੇ ਨਜ਼ਾਰਾ ਬਹੁਤ ਸੋਹਣਾ ਆਉਂਦਾ ਆ। ਇੱਥੋਂ ਮੋੜ ਮੁੜੂਗਾ ਜੀ ਸਾਵਦਾ ਨੂੰ, ਤੇ ਮੋੜ ਮੁੜਨ ਸਾਰ ਸਾਹਮਣੇ ਬੋਰਡ ਲੱਗਿਆ ਹੋਇਆ, ਗੁਰਦੁਆਰਾ ਪਾਤਸ਼ਾਹੀ ਦਸਵੀਂ ਸਾਵਰਦਾ ਸਾਹਿਬ, ਡੇਢ ਕਿਲੋਮੀਟਰ। ਆ ਬੋਰਡ ਹੈ, ਉੱਪਰ ਨਿਸ਼ਾਨ ਸਾਹਿਬ ਲੱਗੇ ਹੋਏ ਨੇ। ਪਹੁੰਚਦੇ ਹਾਂ ਜੀ ਗੁਰਦੁਆਰਾ ਸਾਹਿਬ, ਦਰਸ਼ਨ ਕਰਦੇ ਹਾਂ। ਤੇ ਇਹ ਸਫ਼ਰ ਦੌਰਾਨ ਆਪਾਂ ਬਹੁਤ ਸਾਰੇ ਇਤਿਹਾਸਿਕ ਸਥਾਨਾਂ ਦੇ ਵੀ ਨਾਲ ਨਾਲ ਦਰਸ਼ਨ ਕਰੇ, ਟੂਰਿਸਟ ਜਿਹੜੀਆਂ ਥਾਵਾਂ ਸੀ ਉਹ ਵੀ ਦੇਖੀਆਂ ਤੇ ਨਾਲ ਇਤਿਹਾਸਿਕ ਜਿਹੜੇ ਗੁਰਦੁਆਰਾ ਸਾਹਿਬ ਸੀ ਉਹਨਾਂ ਦੇ ਵੀ ਦਰਸ਼ਨ ਕਰੇ। ਦੋਨੋਂ ਚੀਜ਼ਾਂ ਨਾਲ ਨਾਲ ਹੋ ਜਾਂਦੀਆਂ ਨੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਹੋ ਜਾਂਦੇ ਨੇ ਤੇ ਜਿਹੜੇ ਹੋਰ ਸ਼ਹਿਰ ਪੁਸ਼ਕਰ ਵਰਗੇ, ਜੈਪੁਰ, ਇਹ ਵੀ ਘੁੰਮੇ ਜਾਂਦੇ ਨੇ। ਇਹ ਮੇਰੇ ਖਿਆਲ 'ਚ ਪਿੰਡ ਹੈ ਤੇ ਪਿੰਡ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਨੇ। ਮੇਨ ਹਾਈਵੇ ਤੋਂ ਡੇਢ ਕਿਲੋਮੀਟਰ ਉਤਰਨਾ ਪੈਂਦਾ ਥੱਲੇ। ਪਿੰਡ ਹੈ ਜਿਹੜੇ ਪਿੰਡ ਦੇ ਵਿੱਚ ਆਪਾਂ ਆਏ ਹਾਂ ਹਨਾ, ਘਰ ਤੁਸੀਂ ਦੇਖ ਸਕਦੇ ਹੋ, ਸਾਰਾ ਪੇਂਡੂ ਮਾਹੌਲ ਹੈ। ਆ ਸਾਹਮਣੇ ਘਰ ਹੈ, ਇਹਨਾਂ ਨੇ ਬੱਕਰੀਆਂ ਰੱਖੀਆਂ ਹੋਈਆਂ ਨੇ ਤੇ ਸਾਰਾ ਇਹ ਪਿੰਡ ਹੈ। ਨਾਲੇ ਜੈਪੁਰ ਦੇ ਨੇੜੇ ਦੇ ਪਿੰਡ ਦੇਖੇ ਜਾਣਗੇ ਆਪਣੇ। ਤੇ ਇਸ ਤਰ੍ਹਾਂ ਦੇ ਘਰ ਨੇ, ਇਸ ਤਰ੍ਹਾਂ ਦੇ ਇੱਥੇ ਪਿੰਡ ਨੇ ਤੇ ਸੋਹਣਾ ਮਾਹੌਲ ਆ, ਖੈਰ ਪੇਂਡੂ ਮਾਹੌਲ ਹਨਾ। ਤੇ ਟਰੈਕਟਰ ਇੱਥੇ ਮੈਸੀ ਟਰੈਕਟਰ ਬਹੁਤ ਜ਼ਿਆਦੇ ਆ। ਆ ਬਾਈ ਟਰਾਲੀ ਪਾਈ ਆਉਂਦਾ, ਟਰਾਲਾ ਕਹਿੰਦੇ ਨੇ ਇਹਨੂੰ, ਮੈਸੀ ਆ ਇਹ। ਆ ਵੀ ਮੈਸੀ, ਤਿੰਨੇ ਮੈਸੀ ਆਉਂਦੇ ਨੇ ਲਾਈਨ ਦੇ ਵਿੱਚ। ਪਿੱਛੇ ਆ ਰਹੀ ਹੈ ਇਹਨਾਂ ਦੇ ਮਸ਼ੀਨ ਕੰਬਾਈਨ। ਇਹ ਪਿੰਡ ਦੇ ਲਾਸਟ ਦੇ ਵਿੱਚ ਜਾ ਕੇ ਗੁਰਦੁਆਰਾ ਸਾਹਿਬ ਨੇ। ਇੱਥੇ ਲੋਕਲ ਸੀ ਬਾਈ, ਉਹ ਤੋਂ ਅਸੀਂ ਪੁੱਛਿਆ ਸੀ। ਆਪਾਂ ਪਿੰਡ ਦੇ ਬਿਲਕੁਲ ਵਿੱਚ ਐਂਟਰ ਹੋ ਗਏ ਤੇ ਇੱਕ ਬਾਹਰ ਦੀ ਵੀ ਰਸਤਾ ਜਾਂਦਾ ਸੀ ਗੁਰਦੁਆਰਾ ਸਾਹਿਬ ਨੂੰ। ਮੈਂ ਕਿਹਾ ਨਾਲੇ ਖੈਰ ਚੱਲ ਅੰਦਰੋਂ ਪਿੰਡ ਆਪਾਂ ਇਹ ਦੇਖ ਲਾਂਗੇ ਹਨਾ। ਤੇ ਉਸੇ ਤਰ੍ਹਾਂ ਜਿਵੇਂ ਆਪਣੇ ਪਿੰਡਾਂ ਦਾ ਮਾਹੌਲ ਹੁੰਦਾ, ਘਰ, ਥੋੜੀਆਂ ਥੋੜੀਆਂ ਛੋਟੀਆਂ ਛੋਟੀਆਂ ਦੁਕਾਨਾਂ ਹਨਾ।
ਤੇ ਮਾਰਕੀਟ ਕਾਫੀ ਸੀ ਪਿੱਛੇ, ਕਾਫੀ ਵੱਡਾ ਪਿੰਡ ਆ ਇਹ। ਤੇ ਆਲੇ ਦੁਆਲੇ ਹਜੇ ਘਰ ਨੇ ਭਾਈ, ਵੀਹਾਂ ਖੈਰ ਪੱਕੀਆਂ ਨੇ। ਇਹ ਸਾਈਡ ਸਾਰੇ ਪੱਕੇ ਘਰ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ। ਆ ਇੱਥੇ ਦਾ ਸਕੂਲ ਆ ਗਿਆ, ਸੈਕੰਡਰੀ ਸਕੂਲ ਆ। ਕੁਝ ਪੁਰਾਣੇ ਘਰ, ਜਵਾਕ ਬੈਠੇ ਆ। ਸਾਹਮਣੇ ਮਾਤਾ ਜੀ ਪਸ਼ੂ ਚਾਰ ਰਹੇ ਨੇ ਤੇ ਇੱਥੇ ਹਲੇ ਵੀ ਰਿਵਾਜ ਆਪਦੇ ਪਸ਼ੂਆਂ ਨੂੰ ਇਹ ਐਂ ਲੈ ਕੇ ਜਾਂਦੇ ਨੇ। ਤੇ ਇੱਥੇ ਦੇਖਦੇ ਹਾਂ ਆਪਾਂ ਖੈਰ ਮੈਪ ਲਾ ਕੇ ਵੀ ਕਿਹੜੀ ਸਾਈਡ ਗੁਰਦੁਆਰਾ ਸਾਹਿਬ ਨੇ। ਇੱਥੇ ਦੋ ਰਾਹ ਬਣ ਗਏ। ਆ ਇੱਥੇ ਸਕੂਲ ਆ ਗਿਆ, ਮਹਾਤਮਾ ਗਾਂਧੀ ਗੌਰਮੈਂਟ ਸਕੂਲ। ਸਤਿ ਸ਼੍ਰੀ ਅਕਾਲ ਬਾਈ, ਸਿੱਧਾ ਜੀ? ਠੀਕ ਹੈ ਬਾਈ ਹੋਣੀ ਕਹਿੰਦੇ ਸਿੱਧਾ ਹੀ ਗੁਰਦੁਆਰਾ ਸਾਹਿਬ ਨੇ। ਤੇ ਐਂ ਭਾਈ ਇੱਥੇ ਪਸ਼ੂ ਚਾਰਨ ਲੈ ਕੇ ਜਾਂਦੇ ਨੇ ਘਰਾਂ ਦੇ ਵਿੱਚੋਂ, ਸਵੇਰੀ ਇਹ ਆਪਦੇ ਖੇਤਾਂ ਵੱਲ ਚਲੇ ਜਾਂਦੇ ਨੇ। ਇਹ ਭਾਈ ਇੱਥੇ ਦਾ ਰਹਿਣ ਸਹਿਣ ਹੈ ਪਿੰਡਾਂ ਦਾ, ਬਾਲਣ ਰੱਖਿਆ ਹੋਇਆ ਘਰਾਂ ਮੂਹਰੇ। ਖੈਰ ਸੋਹਣਾ ਪਿੰਡ ਆ ਇਹ, ਸ਼ਾਂਤੀ ਵਾਲਾ ਮਾਹੌਲ ਆ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਸਾਵਰਦਾ। ਇਹ ਮੇਨ ਜਿਹੜੇ ਉਹ ਡਿਊਟੀ ਸਾਹਿਬ ਨੇ ਤੇ ਦਰਸ਼ਨ ਕਰਦੇ ਆ ਗੁਰਦੁਆਰਾ ਸਾਹਿਬ ਦੇ ਆਪਾਂ। ਗੁਰਦੁਆਰਾ ਸਾਵਰਦਾ ਸਾਹਿਬ, ਰਾਜਸਥਾਨ ਬੰਜਾਰਾ ਸਮਾਜ, ਬੰਜਾਰਾ ਸਮਾਜ ਦੇ ਨਾਲ ਸੰਬੰਧਿਤ ਜਿਹੜੇ ਇਹ ਸਥਾਨ ਨੇ। ਚੱਲਦੇ ਹਾਂ ਅੰਦਰ, ਮੱਥਾ ਟੇਕਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ। ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸ਼੍ਰੀ ਸਾਵਰਦਾ ਸਾਹਿਬ ਪਾਤਸ਼ਾਹੀ ਦਸਵੀਂ, ਤੇ ਸਾਹਮਣੇ ਦਰਬਾਰ ਸਾਹਿਬ ਨੇ। ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ ਅਤੇ ਸਾਰਾ ਇਤਿਹਾਸ ਇਹ ਸਥਾਨ ਦਾ ਆਪਾਂ ਤੁਹਾਨੂੰ ਦੱਸਾਂਗੇ। ਤੇ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਇਹ ਸਥਾਨ ਦਾ ਜਿਹੜਾ ਇਤਿਹਾਸ ਆ, ਜਦੋਂ ਗੁਰੂ ਸਾਹਿਬ ਦੱਖਣ ਨੂੰ ਜਾ ਰਹੇ ਸੀਗੇ, ਹਜੂਰ ਸਾਹਿਬ ਨੂੰ ਜਾ ਰਹੇ ਸੀਗੇ ਤਲਵੰਡੀ ਸਾਬੋ ਤੋਂ, ਅਨੰਦਪੁਰ ਸਾਹਿਬ ਦਾ ਜਦੋਂ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ ਤਾਂ ਇੱਥੇ ਗੁਰੂ ਸਾਹਿਬ ਰੁਕ ਕੇ ਗਏ ਸੀਗੇ। ਆਪਾਂ ਇਸ ਸਮੇਂ ਬੈਠੇ ਹਾਂ ਜੀ ਗੁਰਦੁਆਰਾ ਸ਼੍ਰੀ ਸਾਵਰਦਾ ਸਾਹਿਬ ਪਾਤਸ਼ਾਹੀ ਦਸਵੀਂ, ਤੇ ਇਹ ਬਾਬਾ ਜੀ ਨੇ ਇੱਥੇ ਸੇਵਾ ਕਰਦੇ ਨੇ ਦਸ ਪੰਦਰਾਂ ਸਾਲਾਂ ਤੋਂ, ਤੇ ਬਾਬਾ ਜੀ ਆਪਣੇ ਨਾਲ ਇਤਿਹਾਸ ਦੀ ਸਾਂਝ ਪਾਉਣਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਸਥਾਨ ਗੁਰਦੁਆਰਾ ਪਾਤਸ਼ਾਹੀ ਦਸਵੀਂ ਸਾਵਰਦਾ ਸਾਹਿਬ ਦੇ ਇਤਿਹਾਸ ਦੀ ਜਾਣਕਾਰੀ ਸੰਗਤ ਦੇ ਵਿੱਚ ਸਾਂਝੀ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਇੱਥੇ ਉਦਾਸੀ ਸੰਤਾਂ ਨੇ ਆਣ ਕੇ ਤਪ ਕੀਤਾ ਹੈ। ਉਸ ਤੋਂ ਬਾਅਦ ਲੱਖੀ ਸ਼ਾਹ ਵਣਜਾਰਾ ਸੋਲਾਂ ਸੌ ਛਿਹੱਤਰ ਈਸਵੀ ਜੀ ਦੇ ਗੁਰੂ ਤੇਗ ਬਹਾਦਰ ਦੇ ਧੜ ਦਾ ਸੰਸਕਾਰ ਕੀਤਾ ਹੈ ਦਿੱਲੀ ਵਿੱਚ। ਉਹ ਆਪਣੇ ਉਹਨਾਂ ਦਾ ਮਕਾਨ ਸੀਗਾ ਰਕਾਬਗੰਜ ਗੁਰਦੁਆਰਾ, ਉਹਨਾਂ ਦਾ ਮਕਾਨ ਉਹ ਆਪਣੇ ਰੂਹ ਦੇ ਵਿੱਚ ਲਪੇਟ ਕਰਕੇ ਗੁਰੂ ਦੇ ਦੇਹ ਨੂੰ ਸੰਸਕਾਰ ਕੀਤਾ ਸੀ। ਭਾਈ ਸੀਸ ਜਿਹੜਾ ਸੀ ਉਹ ਜੇਤਾ ਜੀ ਅਨੰਦਪੁਰ ਸਾਹਿਬ ਲੈ ਕੇ ਗਏ ਸੀਗੇ ਤੇ ਉਹਨਾਂ ਨੂੰ ਐਲਾਨ ਸੀਗਾ ਕਿ ਦੇਹ ਨੂੰ ਤੇ ਉਹਨਾਂ ਧੜ ਨੂੰ ਕੋਈ ਹੱਥ ਨਾ ਲਾਵੇ, ਪਰ ਗੁਰੂ ਦੀ ਕਿਰਪਾ ਹੋਈ, ਉਹਨਾਂ ਦੀ ਪਰਮਾਤਮਾ ਨੇ ਹਿੰਮਤ ਬਖਸ਼ੀ ਤੇ ਉਹ ਧੜ ਨੂੰ ਸੰਸਕਾਰ ਕਰਕੇ ਉੱਥੋਂ ਨਿਕਲ ਬਚ ਬਚਾਅ ਕਰਦੇ ਹੋਏ ਇੱਥੇ ਪਹੁੰਚੇ। ਇੱਥੇ ਪਹੁੰਚ ਕਰਕੇ ਉਹਨਾਂ ਨੇ ਪਤਾ ਲੱਗਿਆ ਕਿ ਉਦਾਸੀ ਸੰਤਾਂ ਦੀ ਭੂਮੀ ਹੈ, ਤੇ ਉਹਨਾਂ ਨੇ ਉਹਨਾਂ ਦੀ ਯਾਦ ਵਿੱਚ ਉਹਨਾਂ ਨੇ ਗੁਰਦੁਆਰਾ ਸਾਹਿਬ ਬਣਾਇਆ। ਅੱਜ ਵੀ ਉਹ ਗੁਰਦੁਆਰਾ ਸਾਹਿਬ ਮੌਜੂਦ ਹੈ।
ਕਈ ਸਮਾਂ ਇੱਥੇ ਰੁਕੇ। ਕੁਝ ਉਹਨਾਂ ਦੇ ਸਿੰਘ ਜਿਹੜੇ ਸੀਗੇ ਲੱਖੀ ਸ਼ਾਹ ਵਣਜਾਰੇ ਦੇ ਨਾਲ ਚਲੇ ਗਏ, ਕੁਝ ਵੰਸ਼ਜ ਇੱਥੇ ਰੁਕ ਗਏ। ਉਸ ਤੋਂ ਬਾਅਦ ਇੱਕ ਸੰਤ ਹੋਏ ਬਾਬਾ ਕੰਦਰ ਦਾਸ ਜੀ। ਬਾਬਾ ਕੰਦਰ ਦਾਸ ਜੀ ਨੇ ਬਾਰਾਂ ਸਾਲ ਬੈਠ ਕੇ ਤਪ ਕੀਤਾ ਹੈ। ਬੋਹੜ ਥੱਲੇ ਉਹਨਾਂ ਦਾ ਧੂਣਾ ਸਾਹਿਬ ਬਣਿਆ ਹੈ। ਗੁਰੂ ਸਾਹਿਬ ਜਦੋਂ ਨੰਦੇੜ ਆਪਣੇ ਸਾਬੋ ਕੀ ਤਲਵੰਡੀ ਤੋਂ ਜੈਪੁਰ ਪਹੁੰਚਦੇ ਆ, ਜੈਪੁਰ ਪਹੁੰਚ ਕੇ ਰਾਜੇ ਮਹਾਰਾਜ ਨੂੰ ਕਿਰਪਾਨ ਕਿਰਪਾਨ ਭੇਟ ਕਰਦੇ ਆ। ਉਸ ਤੋਂ ਬਾਅਦ ਸ਼ੁਕਰਾਨਾ ਕਰਨ ਵਾਸਤੇ ਜਾਂ ਸਤਿਗੁਰ ਦੀ ਕਿਰਪਾ ਹੋਈ ਇਸ ਸਥਾਨ ਤੇ ਪਹੁੰਚਦੇ ਆ। ਇਸ ਸਥਾਨ ਤੇ ਪਹੁੰਚ ਕਰਕੇ ਗੁਰੂ ਸਾਹਿਬ ਸੰਤ ਬਾਬਾ ਕਾਨਰ ਦਾਸ ਜੀ ਨੂੰ ਦਰਸ਼ਨ ਦਿੰਦੇ ਆ। ਬਾਬਾ ਕਾਨਰ ਦਾਸ ਜੀ ਗੁਰੂ ਸਾਹਿਬ ਦੇ ਨਮਸਕਾਰ ਕਰਦੇ ਆ, ਮੱਥਾ ਟੇਕਦੇ ਆ ਤੇ ਗੁਰੂ ਸਾਹਿਬ ਦੇ ਚਰਨ ਧੋਣ ਵਾਸਤੇ ਬੌੜੀ ਸਾਹਿਬ ਪਟਾਉਂਦੇ ਆ। ਕਹਿੰਦੇ ਇੱਕ ਰਾਤ ਦੇ ਜਿੰਨਾ ਡੂੰਘੀ ਗਈ, ਤੀਹ ਫੁੱਟ ਗਈ, ਤੀਹ ਫੁੱਟ ਤੇ ਸਤਿਗੁਰ ਦੀ ਕਿਰਪਾ ਉਹਦੇ ਪਾਣੀ ਆਇਆ। ਅੱਜ ਵੀ ਗੁਰੂ ਦੀ ਕਿਰਪਾ ਨਾਲ ਤੀਹ ਫੁੱਟ ਹੀ ਹੈ। ਤੇ ਗੁਰੂ ਸਾਹਿਬ ਦੇ ਚਰਨ ਧੋਏ, ਕੁਝ ਸਮਾਂ ਇੱਥੇ ਰੁਕੇ, ਵਾਰਤਾਲਾਪ ਕੀਤੀ ਤੇ ਗੁਰੂ ਸਾਹਿਬ ਸੰਤਾਂ ਨੇ ਆਗ੍ਰਹਿ ਕੀਤਾ ਸਾਨੂੰ ਕੋਈ ਨਿਸ਼ਾਨੀ ਭੇਟ ਕਰਕੇ ਜਾਓ। ਤੇ ਗੁਰੂ ਸਾਹਿਬ ਨੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਪਵਿੱਤਰ ਬੀੜ ਸਾਹਿਬ ਹੈ, ਉਹਨਾਂ ਨੂੰ ਭੇਟ ਕੇ ਕੀਤੀ ਨਿਸ਼ਾਨੀ ਦੇ ਤੌਰ ਤੇ। ਅੱਜ ਵੀ ਉਹ ਗੁਰੂ ਗ੍ਰੰਥ ਸਾਹਿਬ ਸੰਗਤ ਵਿੱਚ ਦਰਸ਼ਨ ਕਰਾਉਂਦੇ ਆ। ਕਾਫੀ ਸਮਾਂ ਇੱਥੇ ਰੁਕ ਕਰਕੇ ਅੱਗੇ ਨਰਾਇਣ ਦੀ ਧਰਤੀ ਤੇ ਜਾਂਦੇ ਆ। ਉੱਥੇ ਜੈਤਰਾਮ ਜੀ ਹੋਏ ਨੇ। ਜੈਤਰਾਮ ਜੀ ਨੇ ਬਾਜ ਨੂੰ ਬਾਜਰਾ ਛਕਾਇਆ। ਉੱਥੋਂ ਚੱਲ ਗਏ ਅਜਮੇਰ ਦੇ ਕੋਲ ਪੁਸ਼ਕਰ ਹੈ, ਭੀਲਵਾੜਾ ਸਾਹਿਬ ਹੈ, ਨੰਦੇੜ ਸਾਹਿਬ। ਇਸ ਸਤਾਰਾਂ ਸੌ ਅੱਠ ਵਿੱਚ ਗੁਰੂ ਸਾਹਿਬ ਨੰਦੇੜ ਸਾਹਿਬ ਪਹੁੰਚਦੇ ਆ। ਉਸ ਦੇ ਉਪਰੰਤ ਕਹਿੰਦੇ ਕਿ ਜਿਹੜੇ ਇਹ ਪੁਰਾਤਨ ਦਰਬਾਰ ਸਾਹਿਬ ਹੈ, ਇਹ ਖੰਡਰ ਹੋ ਗਿਆ ਸੀਗਾ, ਟੁੱਟ ਗਿਆ ਸੀ, ਕੋਈ ਸੇਵਾ ਨਿਭਾਉਣ ਵਾਲਾ ਨਹੀਂ ਹੋਇਆ। ਉੱਨੀ ਸੌ ਨੱਬੇ ਤੋਂ ਪਹਿਲਾਂ ਦੋ ਤਿੰਨ ਸੇਵਕ ਹੋਏ ਗਏ, ਸ਼ੰਕਰ ਦਾਸ, ਗੋਪਾਲ ਦਾਸ। ਉੱਨੀ ਸੌ ਨੱਬੇ ਤੋਂ ਬਾਅਦ ਡਿਊਟੀ ਲੱਗੀ ਬਾਬਾ ਚੌਥੂ ਦਾਸ ਜੀ ਦੀ। ਪਰਮਾਤਮਾ ਉਸ ਸਮੇਂ ਕਹਿੰਦੇ ਆ ਸੰਗਤ ਪਰਮਾਤਮਾ ਦੀ ਉਹਨਾਂ ਉੱਤੇ ਕਿਰਪਾ ਹੁੰਦੀ ਹੈ। ਸੰਗਤ ਕਹਿੰਦੀ ਹੈ ਕਿ ਉਸ ਸਮੇਂ ਇਹ ਜਿਹੜਾ ਪੁਰਾਤਨ ਦਰਬਾਰ ਹੈ ਚਮਗਾਦੜਾਂ ਨਾਲ ਭਰਿਆ ਹੀ, ਖੰਡਰ ਸੀ, ਚੂਨਾ ਪੱਥਰ ਡਿੱਗਿਆ ਹੋਇਆ। ਪਰਮਾਤਮਾ ਦੀ ਕਿਰਪਾ ਉਹਨਾਂ ਦੇ ਉੱਤੇ ਹੁੰਦੀ ਹੈ ਤੇ ਉਹ ਸਾਰੀਆਂ ਚੀਜ਼ਾਂ ਨੂੰ ਬਾਹਰ ਕੱਢਦੇ ਆ, ਸੰਗਤਾਂ ਨੂੰ ਜੋੜਦੇ ਆ ਤੇ ਬਾਹਰੋਂ ਉਪਰਾਲਾ ਕਰਦੇ ਆ, ਸੰਗਤ ਨੂੰ ਜੋੜ ਜੋੜ ਕਰਕੇ ਇਹ ਜਿਹੜੇ ਪੁਰਾਤਨ ਸਰੂ ਪੁਰਾਤਨ ਗੁਰਦੁਆਰਾ ਹੈ ਉਹਦੀ ਮੁਰੰਮਤ ਕਰਾਉਂਦੇ ਆ। ਪਰਮਾਤਮਾ ਦੀ ਬਹੁਤ ਉਹਨੇ ਕਿਰਪਾ ਰਹੀ ਹੈ। ਇਹ ਆਪਾਂ ਸਾਰੀਆਂ ਸੇਵਾਵਾਂ ਦੇਖਦੇ ਆ, ਸੰਗਤ ਦੇ ਸਹਿਯੋਗ ਨਾਲ ਹੀ ਇਹ ਸੇਵਾਵਾਂ ਚੱਲ ਰਹੀ ਹੈ। ਆਓ ਜੀ ਆਇਆਂ ਨੂੰ, ਸਾਰੀਆਂ ਸੰਗਤਾਂ ਦਾ ਧੰਨਵਾਦ। ਇਹ ਜੈਪੁਰ ਤੋਂ ਤਕਰੀਬਨ ਪੰਜਾਹ ਕਿਲੋਮੀਟਰ ਪੈਂਦਾ ਹੈ। ਜਦੋਂ ਆਪਾਂ ਹਜ਼ੂਰ ਸਾਹਿਬ ਜਾਂਦੇ ਹਾਂ ਜਾਂ ਅਜਮੇਰ ਵੱਲ ਜਾਂਦੇ ਹਾਂ ਤਾਂ ਇਹ ਦੋ ਕਿਲੋਮੀਟਰ ਪਹਿਲੇ ਪੈਂਦਾ ਹੈ, ਆਪਣੇ ਪੰਜਾਹ ਕਿਲੋਮੀਟਰ ਜੈਪੁਰ ਤੋਂ ਪੰਜਾਹ ਕਿਲੋਮੀਟਰ ਪੈਂਦਾ ਹੈ। ਤੇ ਸੰਗਤਾਂ ਨੂੰ ਬੇਨਤੀ ਹੈ, ਆਓ ਦਰਸ਼ਨ ਦਿਓ। ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਤੋਂ ਆਪਾਂ ਚੱਲਣ ਲੱਗੇ ਹਾਂ। ਦਰਸ਼ਨ ਆਪਾਂ ਗੁਰਦੁਆਰਾ ਸਾਹਿਬ ਦੇ ਕਰ ਲਏ ਤੇ ਇੱਥੇ ਆਪਾਂ ਪ੍ਰਸ਼ਾਦਾ ਛਕਿਆ। ਤੇ ਇੱਥੋਂ ਜੈਪੁਰ ਦੀ ਜਿਹੜੀ ਦੂਰੀ ਆ ਉਹ ਪੰਜਾਹ ਬਵੰਜਾ ਕੁ ਕਿਲੋਮੀਟਰ ਹੈ। ਚੱਲਦੇ ਹਾਂ ਅੱਗੇ ਦਾ ਸਫ਼ਰ ਆਪਣਾ ਜਿਹੜਾ ਉਹ ਸ਼ੁਰੂ ਕਰਦੇ ਹਾਂ। ਸਾਇਕਲ ਆਪਣੇ ਇੱਧਰ ਜਿਹੜੇ ਉਹ ਤਿਆਰ ਖੜੇ ਨੇ ਤੇ ਤਕਰੀਬਨ ਡੇਢ ਦੋ ਘੰਟੇ ਆਪਾਂ ਇੱਥੇ ਬੈਠੇ, ਬਾਬਾ ਜੀ ਕੋਲੇ ਗੱਲਾਂ ਬਾਤਾਂ ਕੀਤੀਆਂ। ਰਾਜਸਥਾਨ ਦੇ ਰੰਗ ਪਿੰਡਾਂ ਦੇ ਬੱਕਰੀਆਂ ਲਈ ਜਾ ਰਹੇ ਨੇ ਚਾਰਨ ਵਾਸਤੇ।
ਆਹ ਮਾਤਾ ਜੀ ਲੈ ਕੇ ਜਾ ਰਹੇ ਨੇ ਬੱਕਰੀਆਂ। आपका जन्म यहाँ का ही है? कौन कौन सा रेस्टोरेंट है आपका यहाँ पर? क्वालिटी हाईवे पर है, ठीक है। और ये जो गांव है सावरदा, कितनी आबादी है इसमें?
हाँ जी।
जो आबादी कितनी है, पॉपुलेशन कितनी है?
आबादी कितनी है? तीन हजार, पाँच हजार, साढ़े पाँच हजार।
तीन पाँच, साढ़े चार, पाँच हज़ार। ठीक है जी, ठीक है। और जी माता जी हैं, ठीक है जी, ठीक है। तो अच्छा लगा, अच्छा है आपका गांव, ठीक है जी, ਓਕੇ ਜੀ। ਟਰੈਕਟਰ ਆ ਗਿਆ, ਚੰਗਾ, ਓਕੇ ਬਾਈ। ਤੇ ਬਾਈ ਮਿਲ ਗਿਆ ਸੀ ਇੱਥੇ, ਬਾਈ ਪੁੱਛਣ ਲੱਗ ਗਿਆ ਸੀ, ਬਾਈ ਕਹਿੰਦਾ ਕਿੱਥੇ ਨੂੰ ਜਾ ਰਹੇ ਹੋ, ਕਿੱਥੇ ਦੀ ਯਾਤਰਾ, ਕਿੱਥੇ ਦਾ ਸਫ਼ਰ ਕਰ ਰਹੇ ਹੋ। ਤੇ ਭਾਈ ਪਿੰਡਾਂ ਦਾ ਮਾਹੌਲ ਚਾਲ ਦੇਖ ਸਕਦੇ ਹੋ ਤੁਸੀਂ, ਮਾਤਾ ਹੋਣੀਆਂ ਬੈਠੀਆਂ ਨੇ, ਦੁਕਾਨਾਂ, ਆਪਣੇ ਉਹੀ ਪੇਂਡੂ ਮਾਹੌਲ, ਜਿਵੇਂ ਦੋ ਬੰਦੇ ਬਹਿ ਕੇ ਗੱਲਾਂ ਕਰਨ ਲੱਗ ਜਾਂਦੇ ਨੇ, ਬਾਈ ਹੋਣੀ ਬੈਠੇ ਆ। ਤੇ ਸ਼ਹਿਰਾਂ ਦੇ ਨਾਲੋਂ ਪਿੰਡ ਘੁੰਮਣ ਦੇ ਵਿੱਚ ਜ਼ਿਆਦਾ ਵਧੀਆ ਪਤਾ ਲੱਗਦਾ, ਗਰਾਊਂਡ ਰਿਐਲਿਟੀ ਪਤਾ ਲੱਗਦਾ ਵੀ ਕਿਹੋ ਜਿਹਾ ਰਹਿਣ ਸਹਿਣ ਆ ਲੋਕਾਂ ਦਾ। ਸ਼ਹਿਰ ਤਾਂ ਉਹੋ ਜਿਹੇ ਹੁੰਦੇ ਨੇ, ਵੱਡੇ ਵੱਡੇ ਮਾਲ, ਬ੍ਰਾਂਡ ਵਾਲੇ ਸ਼ੋਰੂਮ, ਖਾਣ ਪੀਣ ਵਾਲੇ ਰੈਸਟੋਰੈਂਟ। ਇੱਥੇ ਪਤਾ ਲੱਗਦਾ ਨੌਜਵਾਨ ਖੜੇ ਨੇ ਰਾਜਸਥਾਨ ਦੇ। और कैसे हो? बढ़िया। और क्या स्कूल में पढ़ते हो? यहीं गांव के हो? ਠੀਕ ਹੈ। ਜਵਾਕ ਨੇ ਭਾਈ ਰਾਜਸਥਾਨ ਦੇ ਇਹ। ਤੇ ਆ ਇੱਥੇ ਕਲਚਰ ਹੈ, ਸੱਭਿਆਚਾਰ, ਜਿਵੇਂ ਆ ਮੂਹਰੇ ਆਉਂਦੀਆਂ ਨੇ ਮਾਤਾ ਹੋਣੀਆਂ ਨਾ, ਇਹ ਐਂ ਕੱਪੜੇ ਪਾ ਕੇ ਰੱਖਦੀਆਂ ਨੇ ਇੱਥੇ, ਘੁੰਡ ਕੱਢ ਕੇ ਰੱਖਦੀਆਂ ਨੇ। ਸਾਰਿਆਂ ਦਾ ਘੁੰਡ ਤਕਰੀਬਨ ਕੱਢਿਆ ਹੀ ਹੁੰਦਾ। ਰਾਜਸਥਾਨ ਦੇ ਵਿੱਚ ਹਲੇ ਵੀ ਭਾਈ ਪੁਰਾਣੇ ਟਾਈਮ ਦੇ ਕੋਹਲੂ ਚੱਲਦੇ ਨੇ। ਆ ਬਲਦ ਦੇ ਸਹਾਰੇ ਇਹ ਚੱਲ ਰਿਹਾ, ਬਲਦ ਇਹਨੂੰ ਘੁਮਾਉਂਦਾ ਤੇ ਬਲਦ ਇਹਨੂੰ ਘੁਮਾ ਰਿਹਾ ਤੇ ਹੌਲੀ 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 ਕੋਹਲੂ ਇਹਨੂੰ ਪੀੜ ਰਿਹਾ। ਇਹਦੇ 'ਚ ਆਹ ਤਿਲ ਪਾਏ ਹੋਏ ਨੇ ਬਾਈ ਹੋਣੀਆਂ ਨੇ। ਇਹ ਰਾਜਸਥਾਨ ਦੇ ਰੰਗ ਨੇ ਭਾਈ, ਅਸਲੀ ਰਾਜਸਥਾਨ ਪਿੰਡਾਂ ਦਾ ਸੱਭਿਆਚਾਰ। ਹੌਲੀ ਹੌਲੀ ਗੇੜੇ ਦੇਈ ਜਾਣੇ ਆ ਬਲਦ ਨੇ। ਬਾਕੀ ਬਾਈ ਹੋਣੀਆਂ ਨਾਲ ਗੱਲਬਾਤ ਵੀ ਆਪਾਂ ਕਰਦੇ ਆਂ। ਤੇ ਇਹਦੇ 'ਚ ਇਸ ਤਰ੍ਹਾਂ ਇਹਨੂੰ ਜਿਹੜਾ ਉਹ ਤਿਆਰ ਕੀਤਾ ਜਾਂਦਾ। ਹੁਣ ਗੁੜ ਦੀਆਂ ਪਿੰਨੀਆਂ ਵੀ ਇਹਦੇ 'ਚ ਪਾਉਣਗੇ। ਬਾਈ ਭਾਈ ਸਾਹਿਬ, क्या बना रहे हो ये?
ये कच्ची घानी बनवा रहे हैं भाई साहब खाने के लिए।
ठीक है।
इसमें गुड़ और नारियल की जो गिरी रहती है वो, और दाख, बादाम, काजू, किशमिश, खोपड़ा सारी चीज़ डलती है और इसको खाने के लिए काम में लिया जाता है।
ठीक है। हाँ जी। ठीक है, ठीक है। ये कितने समय में, मतलब कितना एक किलो तैयार कर देता है ये जो चल रहा है कोल्हू?
ये चल रहा है, ये चालीस मिनट में छः किलो को कंप्लीट कर देगा।
ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਤੇ ਇਹ ਬਾਈ ਨੇ ਦੱਸਿਆ ਇੱਥੇ ਵੀ ਇਹ ਤਿਆਰ ਕਰ ਰਹੇ ਨੇ। ਪੁਰਾਣਾ ਸੱਭਿਆਚਾਰ ਦੇਖ ਲਾ, ਅੱਗੇ ਖੂਹ ਵੀ ਐਂ ਚੱਲਦੇ ਹੁੰਦੇ ਸੀ, ਇਹ ਅੱਜ ਕੋਹਲੂ ਐਂ ਚਲਾ ਰਹੇ ਨੇ ਅੱਜ ਦੇ ਟਾਈਮ ਦੇ ਵਿੱਚ।
ਤੇ ਆਹ ਕੋਲੂ ਦੇ ਵਿੱਚ ਜਿਹੜਾ ਉਹ ਮੂੰਗਫਲੀ ਦਾ ਤੇਲ ਕੱਢਿਆ ਜਾਂਦਾ। ਆਹ ਢੇਰੀ ਇੱਥੇ ਰੱਖੀ ਲੱਗੀ ਹੋਈ ਆ ਮੂੰਗਫਲੀ ਦੀ, ਹਨਾ, ਤੁਸੀਂ ਦੇਖ ਸਕਦੇ ਹੋ। ਇਹ ਮੂੰਗਫਲੀ ਨੂੰ ਇਹਦੇ ਵਿੱਚ ਪਾਉਂਦੇ ਆ। ਤੇ ਇਹ ਦੂਜਾ ਕੋਲੂ ਆ ਇੰਜਨ ਵਾਲਾ, ਇੱਥੋਂ ਜਿਹੜੀ ਉਹ ਇਹਦੇ 'ਚ ਪਾ ਦਿੰਦੇ ਆ ਬਾਈ ਮੂੰਗਫਲੀ। ਮੂੰਗਫਲੀ ਦੀ ਇੱਥੇ ਫਸਲ ਬਹੁਤ ਜ਼ਿਆਦਾ ਹੁੰਦੀ ਹੈ। ਤੇ ਇਹ ਇੱਥੇ ਭਾਈ ਸੱਭਿਆਚਾਰ ਆ ਪਿੰਡਾਂ ਦਾ, ਪਿੰਡਾਂ ਦਾ ਕਲਚਰ ਆ ਰਾਜਸਥਾਨ ਦਾ। ਇਹ ਨਾ ਆਪਣੇ ਬਾਈ ਜਿਵੇਂ ਪੰਜੀਰੀ ਬਣਾਈ ਜਾਂਦੀ ਹੈ, ਉਵੇਂ ਇਹ ਤਿਲਾਂ ਦਾ ਤਿਲਗੁੱਟਾ ਬਣਾਉਂਦੇ ਨੇ ਉਹਦੇ 'ਚ ਗੁੜ ਪਾ ਕੇ। ਤੇ ਬਾਈ ਕਹਿੰਦੇ ਅਸੀਂ ਇਹਨੂੰ ਸਿਆਲਾਂ ਦੇ ਵਿੱਚ ਖਾਂਦੇ ਆ ਕਿਉਂਕਿ ਇਹ ਗਰਮ ਹੁੰਦਾ। ਚਾਰ ਪੰਜ ਮਹੀਨੇ ਬਾਈ ਕਹਿੰਦੇ ਇੱਕ ਵਾਰ ਬਣਾ ਕੇ ਇਹ ਕੁਛ ਨਹੀਂ ਹੁੰਦਾ, ਇਹਨੂੰ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ। ਤੇ ਇਹਨੂੰ ਇਹ ਆਪਣੇ ਵਾਂਗ ਜਿਵੇਂ ਪੰਜੀਰੀ, ਫਿਰ ਆਪ ਚਾय चूए के साथ खा लेते हैं इसको, चाय के साथ?
चाय के साथ नहीं, वैसे ही खाया जाता है।
ऐसी
सुबह सुबह ब्रश करके फिर ना खा लो बस।
हाँ जी ठीक है, सुबह सुबह खा लेते हो, ठीक है जी। ਆ ਮੁੰਡੇ ਮਿਲੇ ਆਪਾਂ ਨੂੰ ਰਾਜਸਥਾਨ ਦੇ ਤੇ ਦੇਖ ਕੇ ਆਪਣੇ ਕੋਲ ਰੁਕ ਗਏ। कौन सा गांव है आपका?
सावरदार दूधू के पास में है।
अच्छा जी, सावरदा ही है, वहीं से आ रहे हैं हम। ठीक है, और बढ़िया। क्या करते हो आप, स्टडी वगैरह करते हो? स्टडी करते हो। पास में कॉलेज, फिर डुडू जाते हो? डूडू, ठीक है। और बढ़िया, ठीक है भाई। ਸਮਾਂ ਹੋ ਗਿਆ ਜੀ ਦੁਪਹਿਰ ਦੇ ਢਾਈ ਵਜੇ ਦਾ, ਤੇ ਇੱਥੋਂ ਜਿਹੜੀ ਉਹ ਜੈਪੁਰ ਦੀ ਦੂਰੀ ਆ ਉਹ ਹੈਗੀ ਪੈਂਤੀ ਤੋਂ ਛੱਤੀ ਕਿਲੋਮੀਟਰ ਆ। ਤੇ ਆਹ ਰੋਡ ਦੇ ਨਾਲ ਨਾਲ ਨਾ ਪਾਣੀ ਖੜਾ ਬਹੁਤ। ਤੇ ਥੋੜੇ ਦਿਨ ਪਹਿਲਾਂ ਮੀਂਹ ਪਿਆ, ਮੈਨੂੰ ਲੱਗਦਾ ਵੀ ਮੀਂਹ ਦਾ ਪਾਣੀ ਇਕੱਠਾ ਹੋਇਆ ਹੋਇਆ। ਤੇ ਇੱਥੇ ਆਲੇ ਦੁਆਲੇ ਕੋਈ ਵੀ ਖੇਤੀਬਾੜੀ ਨਹੀਂ ਹੈਗੀ ਕਾਫੀ ਦੂਰ ਤੱਕ ਜੇ ਆਪਾਂ ਨਿਗਾਹ ਮਾਰੀਏ। ਸਾਹਮਣੇ ਉਹ ਉੱਥੇ ਆ ਦੋ ਕੁ ਘਰ ਨੇ, ਇੱਕ ਉਹ ਉੱਥੇ ਫੈਕਟਰੀ ਆ ਹਨਾ। ਤੇ ਦੂਜੇ ਪਾਸੇ ਇਹ ਪਾਣੀ ਆ ਪੁਲੀ ਦੇ ਥੱਲੋਂ ਦੀ ਕ੍ਰਾਸ ਹੋਇਆ ਹੋਇਆ, ਇੱਕ ਬਰਸਾਤੀ ਨਾਲਾ ਇਹਨੂੰ ਆਪਾਂ ਕਹਿ ਸਕਦੇ ਹਾਂ। ਪਾਣੀ ਫਿਲਹਾਲ ਖੜਾ, ਕਾਫੀ ਪਾਣੀ ਆ। ਤਿੰਨ ਚਾਰ ਦਿਨ ਪਹਿਲਾਂ ਕਾਫੀ ਮੀਂਹ ਪਿਆ ਸੀ ਰਾਜਸਥਾਨ ਦੇ ਵਿੱਚ। ਆਹ ਜਿਹੜੇ ਹਾਈਵੇ ਤੇ ਨਾ ਪੁੱਠੇ ਪਾਸੇ ਆਉਂਦੇ ਨੇ ਰੋਂਗ ਸਾਈਡ, ਇਹ ਬਹੁਤ ਕੰਮ ਖਰਾਬ ਕਰਦੇ ਨੇ। ਸਾਇਕਲ ਫਿਰ ਇੱਧਰ ਵਿਚਾਲੇ ਲਿਆਉਣਾ ਪੈਂਦਾ, ਪਿੱਛੋਂ ਵੀ ਗੱਡੀਆਂ ਤੇਜ਼ ਆਉਂਦੀਆਂ ਨੇ। ਇੱਥੇ ਬਹੁਤ ਆਉਂਦੇ ਨੇ ਯਾਰ, ਸਵੇਰ ਦੇ ਇਹਨਾਂ ਨੇ ਬਹੁਤ ਤੰਗ ਕੀਤਾ। ਸਾਇਕਲ ਇੱਕ ਸਾਈਡ ਲੈ ਕੇ ਜਾਣਾ ਪੈਂਦਾ, ਪਿੱਛੋਂ ਪਤਾ ਨਹੀਂ ਹੁੰਦਾ ਟਰੱਕ ਕਿਹੜੇ ਵੇਲੇ ਤੇਜ਼ ਆ ਜੇ। ਆਪਾਂ ਪਹੁੰਚ ਗਏ ਜੀ ਠੀਕਰੀਆ ਨਾਮ ਦੀ ਜਗ੍ਹਾ ਤੇ। ਜਿਹੜਾ ਥਾਂ ਇਹਨੂੰ ਠੀਕਰੀਆ ਨਾਮ ਨਾਲ ਜਾਣਿਆ ਜਾਂਦਾ ਹੈ। ਤੇ ਇੱਥੋਂ ਜਿਹੜੀ ਜੈਪੁਰ ਦੀ ਦੂਰੀ ਆ ਉਹ ਬਾਈ ਕਿਲੋਮੀਟਰ ਰਹਿ ਗਈ। ਤੇ ਇੱਧਰ ਨਾਲ ਜਿਹੜਾ ਰੋਡ ਹਾਈਵੇ ਚੱਲ ਰਿਹਾ, ਬਹੁਤ ਟ੍ਰੈਫਿਕ ਹੈ। ਮੈਂ ਥੱਲੇ ਸਰਵਿਸ ਰੋਡ ਤੇ ਆ ਗਿਆ। ਟਰੱਕ ਇੰਨੇ ਕੁ ਜ਼ਿਆਦਾ ਨੇ ਹੱਦੋਂ ਵੱਧ। ਪਿੱਛੇ ਟੋਲ ਪਲਾਜ਼ਾ ਲੰਘ ਕੇ ਗਿਆ, ਉਸ ਕਰਕੇ ਟ੍ਰੈਫਿਕ ਲੱਗ ਜਾਂਦੀ ਆ ਟੋਲ ਪਲਾਜ਼ੇ ਤੋਂ ਜਦੋਂ ਟੋਲ ਕਟਾ ਕੇ ਤੁਰਦੇ ਨੇ ਟਰੱਕ। ਇਹ ਅਜਮੇਰ ਤੋਂ ਦਿੱਲੀ ਨਾਲ ਕਨੈਕਟ ਹੁੰਦਾ ਰੋਡ, ਤਾਂ ਕਰਕੇ ਇੰਨੀ ਜ਼ਿਆਦਾ ਟ੍ਰੈਫਿਕ ਹੈ। ਦਿੱਲੀ ਨੂੰ ਆਵਾਜਾਈ ਬਹੁਤ ਜਾਂਦੀ ਹੈ ਇੱਥੋਂ। ਤੇ ਬਾਈ ਕਿਲੋਮੀਟਰ ਜੈਪੁਰ ਦਾ ਬੋਰਡ ਆ ਗਿਆ ਸਾਹਮਣੇ, ਜੈਪੁਰ ਬਾਈ ਕਿਲੋਮੀਟਰ। ਸਮਾਂ ਜੀ ਸ਼ਾਮ ਪੰਜ ਕੁ ਵਜੇ ਦਾ ਹੋ ਗਿਆ। ਜੈਪੁਰ ਸ਼ਹਿਰ ਤਕਰੀਬਨ ਸ਼ੁਰੂ ਹੋ ਗਿਆ। ਵੈਸੇ ਬੋਰਡ ਤੇ ਜੈਪੁਰ ਬਾਰਾਂ ਕਿਲੋਮੀਟਰ ਲਿਖਿਆ ਹੋਇਆ, ਪਰ ਕਾਫੀ ਵੱਡਾ ਸ਼ਹਿਰ ਆ, ਬਹੁਤ ਦੂਰ ਤੱਕ ਫੈਲਿਆ ਹੋਇਆ ਏ। ਇੱਥੋਂ ਸੱਜੇ ਹੱਥ ਤੋਂ ਰੋਡ ਮੁੜ ਜਾਂਦਾ ਆਗਰੇ ਨੂੰ, ਆਗਰਾ ਦੋ ਸੌ ਅਠਤਾਲੀ, ਨਿਊ ਦਿੱਲੀ ਸਿੱਧਾ ਤੇ ਜੈਪੁਰ ਸਿੱਧਾ। ਜੈਪੁਰ ਇੱਥੋਂ ਬਾਰਾਂ ਕਿਲੋਮੀਟਰ ਲਿਖਿਆ ਹੋਇਆ। ਕਾਫੀ ਰੋਡ ਚੱਲਦਾ ਹੈ, ਟ੍ਰੈਫਿਕ ਬਹੁਤ ਆ। ਤੇ ਸਮਾਂ ਹੋ ਗਿਆ ਜੀ ਸ਼ਾਮ ਦੇ ਛੇ, ਤੇ ਅਸੀਂ ਹੌਲੀ ਹੌਲੀ ਜਾ ਰਹੇ ਹਾਂ ਕਿਉਂਕਿ ਟ੍ਰੈਫਿਕ ਬਹੁਤ ਆ ਰਹੀ ਆ ਪਿੱਛੋਂ। ਆਪਾਂ ਪਹੁੰਚ ਗਏ ਸ਼ਹਿਰ ਜੈਪੁਰ। ਇਹ ਸ਼ਹਿਰ ਜੈਪੁਰ ਦਾ ਬਾਈਪਾਸ ਆ, ਇੱਧਰ ਨੂੰ ਇਹ ਦਿੱਲੀ ਨੂੰ ਰੋਡ ਗਿਆ ਤੇ ਆਹ ਸਿੱਧਾ ਜਿਹੜਾ ਉਹ ਸ਼ਹਿਰ ਦੇ ਵਿੱਚ ਐਂਟਰ ਹੋ ਜਾਊਗਾ। ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ, ਗੁਰਦੁਆਰਾ ਸਿੰਘ ਸਭਾ ਸਾਹਿਬ ਜੈਪੁਰ। ਤੇ ਬੱਤੀਆਂ ਬਹੁਤ ਹੁੰਦੀਆਂ ਨੇ ਇੱਥੇ। ਇਹ ਇੱਕ ਸੌ ਅੱਸੀ ਸੈਕਿੰਡ ਦੀ ਜਿਹੜੀ ਬੱਤੀ ਲੱਗੀ ਹੋਈ ਸੀ। ਜਾਮ ਬਹੁਤ ਲੱਗਦਾ ਬਾਈ, ਇੰਨੀ ਕੁ ਜ਼ਿਆਦਾ ਟ੍ਰੈਫਿਕ ਆ ਨਾ, ਕਿਉਂਕਿ ਇਹ ਹਾਈਵੇ ਆ, ਇੱਥੇ ਬਾਈਪਾਸ ਪੈਂਦਾ ਦਿੱਲੀ ਵਾਲਾ, ਉਸ ਕਰਕੇ। ਤੇ ਆਪਾਂ ਮੈਪ ਜਿਹੜਾ ਗੂਗਲ ਮੈਪ ਲਾਇਆ ਹੋਇਆ, ਇੱਥੇ ਗਿਆਰਾਂ ਕਿਲੋਮੀਟਰ ਜਿਹੜੀ ਉਹ ਦੂਰੀ ਦੱਸ ਰਿਹਾ ਗੁਰਦੁਆਰਾ ਸਾਹਿਬ ਦੀ। ਕਹਿੰਦੇ ਵੀ ਨੌਜਵਾਨ ਫਾਈਨਲੀ ਪਿੰਕ ਸਿਟੀ ਪਹੁੰਚ ਗਏ, ਪਿੰਕ ਰੰਗ ਦੇ ਸ਼ਹਿਰ ਜੈਪੁਰ। ਇਹ ਜਿਹੜਾ ਜੈਪੁਰ ਸ਼ਹਿਰ ਦਾ ਸਾਰਾ ਪੌਰਸ਼ ਏਰੀਆ, ਇੱਥੇ ਵੱਡੇ ਵੱਡੇ ਰੈਸਟੋਰੈਂਟ, ਹੋਟਲ ਨੇ, ਸਾਹਮਣੇ ਮੈਕੜੀ ਆ ਹਨਾ। ਤੇ ਇੱਥੋਂ ਗੁਰਦੁਆਰਾ ਸਾਹਿਬ ਦੀ ਦੂਰੀ ਸੱਤ ਕਿਲੋਮੀਟਰ ਰਹਿ ਗਈ। ਟ੍ਰੈਫਿਕ ਖੈਰ ਬਹੁਤ ਹੈ, ਜਿਵੇਂ ਬੱਤੀਆਂ ਚੰਡੀਗੜ੍ਹ 'ਚ ਹੁੰਦੀਆਂ ਨੇ ਨਾ, ਥੋੜ੍ਹੇ ਥੋੜ੍ਹੇ ਚਿਰ ਬਾਅਦ ਬੱਤੀਆਂ ਨੇ ਇੱਥੇ, ਰੈੱਡ ਲਾਈਟਸ, ਖੜ੍ਹ ਕੇ ਜਾਣਾ ਪੈਂਦਾ। ਆ ਮਾਰਕੀਟ ਆ ਗਈ ਸਾਰੀ। ਇੰਨੇ ਫਲਾਈਓਵਰ ਆਪਾਂ ਸਾਰੇ ਸਫ਼ਰ 'ਚ ਨਹੀਂ ਚੜ੍ਹੇ ਜਿੰਨੇ ਫਲਾਈਓਵਰ ਅੱਜ ਜੈਪੁਰ ਨੇ ਚੜ੍ਹਾਤੇ ਬਾਈ। ਇੱਕ ਘੰਟਾ ਹੋ ਗਿਆ ਸ਼ਹਿਰ ਜੈਪੁਰ ਪਾਰ ਕਰਦਿਆਂ ਨੂੰ ਤੇ ਗੁਰਦੁਆਰਾ ਸਾਹਿਬ ਦੀ ਦੂਰੀ ਚਾਰ ਕਿਲੋਮੀਟਰ ਰਹਿ ਗਈ। ਸ਼ਹਿਰ ਬਹੁਤ ਵੱਡਾ, ਖੈਰ ਰਾਜਸਥਾਨ ਦੀ ਰਾਜਧਾਨੀ ਹੈ ਜੈਪੁਰ। ਤੇ ਆ ਹਾਈਵੇ ਵਾਲਾ ਆਪਾਂ ਫਲਾਈਓਵਰ ਚੜ੍ਹੀ ਜਾਂਦੇ ਹਾਂ। ਪੁਲ ਪੁਲ ਵੀ ਬਹੁਤ ਉੱਚੇ ਉੱਚੇ ਨੇ, ਜ਼ੋਰ ਲਵਾਉਂਦੇ ਨੇ ਪੂਰਾ। ਫਲਾਈਓਵਰ ਚੜ੍ਹ ਕੇ ਆਪਾਂ ਬਿਲਕੁਲ ਉੱਪਰ ਖੜ੍ਹੇ ਹਾਂ ਤੇ ਇੱਕ ਆ ਜਿਹੜਾ ਫਲਾਈਓਵਰ ਆਪਾਂ ਚੜ੍ਹ ਕੇ ਆਏ ਹਾਂ, ਇੱਕ ਸਾਹਮਣੇ ਜਾ ਰਿਹਾ। ਰੋਡ ਇੱਥੇ ਬਹੁਤ ਜਾਂਦੇ ਨੇ। ਗੂਗਲ ਮੈਪ ਲਾ ਕੇ ਆਇਆ, ਗੂਗਲ ਮੈਪ ਦੇ ਸਹਾਰੇ ਨਾਲ ਨਹੀਂ ਨਹੀਂ ਪਤਾ ਲੱਗਦਾ, ਦਿੱਲੀ ਵਾਲਾ ਕੰਮ ਹੈ ਉਰੇ ਵੀ। ਤੇ ਇਹਦੇ ਆਪਾਂ ਬਿਲਕੁਲ ਟੀਸੀ ਤੇ ਖੜ੍ਹੇ ਹਾਂ, ਹੁਣ ਉਤਰਾਂਗੇ ਥੱਲੇ ਨੂੰ। ਹਾਂਜੀ ਨੋਨਾ ਜੀ, ਕਿਵੇਂ ਹੋ? ਮੈਂ ਦੱਸਿਆ ਵੀਡੀਓ 'ਚ ਮੈਂ ਵੀ ਇੰਨੀਆਂ ਚੜ੍ਹਾਈਆਂ ਸਾਰੇ ਸਫ਼ਰ 'ਚ ਨਹੀਂ ਪਈਆਂ ਜਿੰਨੀਆਂ ਫਲਾਈਓਵਰ ਜੈਪੁਰ 'ਚ ਆ ਗਏ ਹੈ। ਵੱਡਾ ਸ਼ਹਿਰ ਆ, ਜੇ ਥੱਲੋਂ ਦੀ ਜਾਂਦੇ ਆ, ਥੱਲੇ ਵਾਲੀ ਸੜਕ ਇੱਕ ਤਾਂ ਟ੍ਰੈਫਿਕ ਬਹੁਤ ਹੈ, ਬਾਕੀ ਇਹ ਸੜਕ ਥੱਲੋਂ ਦੀ ਹੋਰ ਪਾਸੇ ਨੂੰ ਜਾਂਦੀ ਸੀ, ਆਪਾਂ ਨੂੰ ਫਲਾਈਓਵਰ ਜਾਣਾ ਪੈਣਾ ਸੀ। ਦੋ ਚਾਰ ਮਿੰਟ ਇੱਥੇ ਆਰਾਮ ਲੈਂਦੇ ਆ, ਫਿਰ ਪਹੁੰਚਦੇ ਆ ਪਾਣੀ ਪੀ ਕੇ ਗੁਰਦੁਆਰਾ ਸਾਹਿਬ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਗੁਰੂ ਸਿੰਘ ਸਭਾ ਸਾਹਿਬ ਦੇ ਬਿਲਕੁਲ ਨੇੜੇ। ਸਾਹਮਣੇ ਗੁਰਦੁਆਰਾ ਸਾਹਿਬ ਨੇ ਤੇ ਗੁਰਦੁਆਰਾ ਸਾਹਿਬ ਦੇ ਗੁੰਬਦ ਦੇ ਦਰਸ਼ਨ ਤੁਹਾਨੂੰ ਹੋ ਰਹੇ ਹੋਣਗੇ। ਤੇ ਇੱਥੇ ਆਪਾਂ ਦੇਖਦੇ ਹਾਂ, ਰਿਹਾਇਸ਼ ਦੇ ਪ੍ਰਬੰਧ ਕਰਦੇ ਹਾਂ, ਅੰਦਰ ਪੁੱਛਦੇ ਹਾਂ ਬਾਬਾ ਜੀ ਨੂੰ ਤੇ ਗੱਲਬਾਤ ਕਰਦੇ ਹਾਂ ਜਾ ਕੇ। ਸਮਾਂ ਆਪਾਂ ਨੂੰ ਕਾਫੀ ਲੱਗ ਗਿਆ ਜੈਪੁਰ ਸ਼ਹਿਰ ਕ੍ਰਾਸ ਕਰਦੇ ਕਰਦੇ ਨੂੰ, ਤਕਰੀਬਨ ਇੱਕ ਇੱਕ ਸਵਾ ਇੱਕ ਘੰਟੇ ਵਾਂਗ ਲੱਗ ਗਿਆ।
ਇਹ ਨੇ ਜੀ ਗੁਰਦੁਆਰਾ ਸਿੰਘ ਸਭਾ ਸਾਹਿਬ, ਸ਼ਹਿਰ ਜੈਪੁਰ। ਤੇ ਇੱਥੇ ਅੱਜ ਬਾਬਾ ਜੀ ਕਹਿੰਦੇ ਕਮਰੇ ਫੁੱਲ ਨੇ ਤੇ ਸੰਗਤ ਆਈ ਹੋਈ ਹੈ, ਤੇ ਆਪਾਂ ਚੱਲਦੇ ਆਂ ਹੋਰ ਪਾਸੇ ਰਹਿਣ ਦਾ ਪ੍ਰਬੰਧ ਕਰਦੇ ਆਂ। ਸ਼ਹਿਰ ਜੈਪੁਰ ਦੀਆਂ ਸੜਕਾਂ ਤੇ ਰਾਤ ਨੂੰ ਨੌਜਵਾਨ ਸਾਇਕਲ ਲੈ ਕੇ ਜਾ ਰਹੇ ਨੇ। ਤੇ ਹੁਣ ਦੇਖਦੇ ਆਂ, ਇੱਧਰ ਗੁਰਦੁਆਰਾ ਸਾਹਿਬ ਰਹਿਣ ਦਾ ਪ੍ਰਬੰਧ ਨਹੀਂ ਬਣਿਆ, ਇੱਕ ਇੱਥੇ ਗੁਰਦੁਆਰਾ ਸਾਹਿਬ ਹੋਰ ਨੇ ਤੇ ਉੱਥੇ ਦੇਖਦੇ ਆਂ ਜੇ ਰਹਿਣ ਦਾ ਹੱਲ ਬਣਿਆ ਕੋਈ, ਨਹੀਂ ਫਿਰ ਬਾਹਰ ਕੋਈ ਕਮਰਾ ਦੇਖਾਂਗੇ ਆਪਾਂ। ਤੇ ਇੱਥੋਂ ਇੱਕ ਕਿਲੋਮੀਟਰ ਦੀ ਦੂਰੀ 'ਤੇ ਨੇ ਟਰਾਂਸਪੋਰਟ ਨਗਰ ਗੁਰਦੁਆਰਾ ਸਾਹਿਬ ਨੇ, ਉੱਥੇ ਉਮੀਦ ਹੈ ਵੀ ਕਮਰਾ ਮਿਲ ਜੂਗਾ। ਆਪਾਂ ਇਸ ਸਮੇਂ ਬੈਠੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਵਿੱਚ, ਜਿਹੜੇ ਕਿ ਟਰਾਂਸਪੋਰਟ ਨਗਰ ਦੇ ਵਿੱਚ ਨੇ, ਸ਼ਹਿਰ ਜੈਪੁਰ ਦੇ ਵਿੱਚ। ਇੱਥੇ ਆਪਾਂ ਨੂੰ ਇਹ ਕਮਰਾ ਮਿਲ ਗਿਆ ਤੇ ਇੱਥੇ ਆਪਾਂ ਹੁਣ ਰਵਾਂਗੇ ਜਿੰਨੇ ਦਿਨ ਆਪਾਂ ਜੈਪੁਰ ਦੇ ਵਿੱਚ ਰਹਾਂਗੇ। ਤੇ ਪਹਿਲਾਂ ਆਪਾਂ ਦੂਸਰੇ ਗੁਰਦੁਆਰਾ ਸਾਹਿਬ ਗਏ ਸੀਗੇ, ਗੁਰਦੁਆਰਾ ਸਿੰਘ ਸਭਾ ਸਾਹਿਬ, ਜਿਹੜੀ ਕਿ ਇੱਥੋਂ ਡੇਢ ਕਿਲੋਮੀਟਰ ਤੇ ਨੇ। ਤੇ ਫਿਰ ਇੱਥੇ ਆ ਗਏ ਆਪਾਂ। ਇੱਥੇ ਬਾਬਾ ਜੀ ਕਹਿੰਦੇ ਕਮਰੇ ਖਾਲੀ ਨੇ, ਤੁਸੀਂ ਇੱਥੇ ਰਹੋ ਜਿੰਨੇ ਦਿਨ ਤੁਸੀਂ ਜੈਪੁਰ ਦੇ ਵਿੱਚ ਰਹਿਣਾ, ਤੇ ਤੁਸੀਂ ਇੱਥੇ ਆ ਪੱਕਾ ਮਤਲਬ ਆਪਦਾ ਟਿਕਾਣਾ ਕਰ ਲਓ। ਸੋ ਇੱਥੇ ਅੱਜ ਆਪਾਂ ਹੁਣ ਰੈਸਟ ਕਰਦੇ ਹਾਂ। ਅੱਜ ਆਪਣਾ ਕਾਫੀ ਲੰਬਾ ਸਫ਼ਰ ਸੀਗਾ, ਤਕਰੀਬਨ ਨੱਬੇ ਪਚਾਨਵੇਂ ਕਿਲੋਮੀਟਰ ਦਾ ਸਫ਼ਰ ਸੀ। ਤੇ ਸ਼ਹਿਰ ਜੈਪੁਰ ਆਪਾਂ ਤੁਹਾਨੂੰ ਮਾੜਾ ਜਿਹਾ ਝਾਕਾ ਵਾਕਾ ਦਿਖਾਇਆ ਹੈ ਨਾ, ਸ਼ਹਿਰ ਜੈਪੁਰ ਦਾ ਕਾਫੀ ਵੱਡਾ ਸ਼ਹਿਰ ਹੈ। ਸੋ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਤੁਹਾਨੂੰ ਸ਼ਹਿਰ ਜੈਪੁਰ ਘੁਮਾਵਾਂਗੇ, ਜੈਪੁਰ ਦੀਆਂ ਸੋਹਣੀਆਂ ਥਾਵਾਂ ਜਿਹੜੀਆਂ ਉਹ ਦਿਖਾਵਾਂਗੇ। ਤੇ ਬਸ ਹੁਣ ਰੈਸਟ ਕਰਨ ਲੱਗੇ ਹਾਂ। ਆ ਕੇ ਪਹਿਲਾਂ ਇੱਥੇ ਨਹਾਤੇ ਬਈ ਹੈ ਨਾ, ਤੇ ਨਹਾ ਕੇ ਸਾਰੇ ਦਿਨ ਦਾ ਮਤਲਬ ਬੰਦੇ ਦੀ ਥਕਾਵਟ ਲਹਿ ਜਾਂਦੀ ਆ। ਸੋ ਇਸ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਪਿੰਕ ਸਿਟੀ ਜੈਪੁਰ।